ਚਾਚੇ ਦੇ ਮਰਨ ਦੇ ਬਾਅਦ ਉਸ ਦੀ ਪਾਗਲ ਕੁੜੀ ਰਵੀਨਾ ਨੂੰ ਸਾਰੇ ਬਹੁਤ ਮਾਰਦੇ ਕੁੱਟਦੇ ਸੀ ਤੇ ਮੈਨੂੰ ਉਸ 'ਤੇ ਬਹੁਤ ਜ਼ਿਆਦਾ ਤਰਸ ਆਉਂਦਾ ਸੀ। ਮੰਮੀ ਉਸ ਨੂੰ ਪਾਗਲਖਾਨੇ ਭੇਜਣ ਲੱਗੀ, ਪਰ ਪਾਪਾ ਨੇ ਇਸ ਤਰ੍ਹਾਂ ਹੋਣ ਨਹੀਂ ਦਿੱਤਾ ਤੇ ਮੇਰਾ ਵਿਆਹ ਉਸ ਨਾਲ ਕਰ ਦਿੱਤਾ। ਮੈਂ ਜਦੋਂ ਵੀ ਉਸ ਨੂੰ ਖਾਣਾ ਖਵਾਉਂਦਾ, ਉਹ ਬੜੀ ਮਾਸੂਮੀਅਤ ਤੇ ਪਿਆਰ ਦੇ ਨਾਲ ਮੇਰੇ ਵੱਲ ਦੇਖਦੀ। ਇੱਕ ਦਿਨ ਉਹ ਤਾੜੀ ਮਾਰ ਕੇ ਕਹਿੰਦੀ, ਮੈਨੂੰ ਗੁੱਡੀ ਲੈ ਕੇ ਦੇ। ਮੈਂ ਉਸ ਨੂੰ ਬਾਜ਼ਾਰ ਲੈ ਗਿਆ, ਉਹ ਕਿਤੇ ਗਵਾਚ ਗਈ। ਮੈਂ ਉਸ ਨੂੰ ਬਹੁਤ ਲੱਭਿਆ, ਪਰ ਉਹ ਨਾ ਮਿਲੀ। ਕਈ ਸਾਲ ਗੁਜ਼ਰ ਗਏ ਤੇ ਇੱਕ ਦਿਨ ਮੇਰਾ ਐਕਸੀਡੈਂਟ ਹੋ ਗਿਆ। ਹਸਪਤਾਲ ਵਿੱਚ ਜਦੋਂ ਡਾਕਟਰ 'ਤੇ ਨਜ਼ਰ ਪਈ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਹ ਤਾਂ ਮੇਰਾ ਘਰ ਪਿੰਡ ਦੇ ਬਾਹਰ-ਬਾਹਰ ਸੀ, ਜਿੱਥੇ ਮੈਂ ਆਪਣੇ ਮੰਮੀ ਪਾਪਾ ਦੇ ਨਾਲ ਬਹੁਤ ਖੁਸ਼ਹਾਲ ਜ਼ਿੰਦਗੀ ਜਿਉਂ ਰਿਹਾ ਸੀ। ਘਰ ਦੀਆਂ ਕੱਚੀਆਂ ਕੰਧਾਂ, ਨਿੰਮ ਦਾ ਦਰਖਤ ਤੇ ਉਹ ਪੁਰਾਣਾ ਮੰਜਾ ਜਿਸ 'ਤੇ ਬੈਠ ਕੇ ਪਾਪਾ ਰੋਜ਼ ਸ਼ਾਮ ਨੂੰ ਚਾਹ ਪੀਂਦੇ ਸੀ ਤੇ ਗੱਲਾਂ ਕਰਦੇ ਸੀ। ਸਭ ਕੁਝ ਹੁਣ ਵੀ ਯਾਦ ਹੈ। ਸ਼ਾਮ ਦੇ ਵਕਤ ਸਾਰਾ ਪਰਿਵਾਰ ਇਕੱਠਾ ਬੈਠ ਕੇ ਗੱਲਾਂ ਕਰਦਾ ਸੀ। ਚਾਚੇ ਦੇ ਘਰ ਦੀ ਤੇ ਸਾਡੀ ਕੰਧ ਸਾਂਝੀ ਸੀ। ਜਦੋਂ ਵੀ ਮੈਂ ਖੇਡਣ ਬੈਠਦਾ ਤਾਂ ਸਾਹਮਣੇ ਵਾਲੇ ਘਰ ਵਿੱਚੋਂ ਅਜੀਬ ਜਿਹੀਆਂ ਆਵਾਜ਼ਾਂ ਆਉਂਦੀਆਂ, ਕਦੇ ਤਾੜੀ ਮਾਰਨ ਦੀ, ਕਦੇ ਹੱਸਣ ਦੀ ਤੇ ਕਦੇ ਰੋਣ ਦੀ। ਪਰ ਮੈਨੂੰ ਉੱਥੇ ਜਾਣ ਦੀ ਇਜਾਜ਼ਤ ਨਹੀਂ ਸੀ, ਕਿਉਂਕਿ ਪਾਪਾ ਤੇ ਚਾਚੇ ਦੇ ਵਿੱਚ ਝਗੜਾ ਚੱਲ ਰਿਹਾ ਸੀ ਤੇ ਦੋਨਾਂ ਨੇ ਇੱਕ ਦੂਜੇ ਦੇ ਘਰੇ ਆਉਣਾ ਜਾਣਾ ਬੰਦ ਕਰ ਦਿੱਤਾ ਸੀ। ਜਦੋਂ ਮੈਂ ਤਾੜੀਆਂ ਦੀ ਆਵਾਜ਼ ਸੁਣ ਕੇ ਮਾਂ ਤੋਂ ਪੁੱਛਿਆ ਕਿ ਇਹ ਕੌਣ ਹੈ, ਤਾਂ ਉਹ ਕਹਿੰਦੀ, ਇਹ ਤੇਰੇ ਚਾਚੇ ਦੀ ਪਾਗਲ ਕੁੜੀ ਰਵੀਨਾ ਹੈ। ਚਾਚੇ ਦੀ ਇੱਕ ਹੀ ਬੇਟੀ ਸੀ, ਜੋ ਬਚਪਨ ਤੋਂ ਹੀ ਮਾਨਸਿਕ ਰੂਪ ਤੋਂ ਕਮਜ਼ੋਰ ਸੀ। ਚਾਚਾ ਕਈ ਸਾਲਾਂ ਤੱਕ ਬਿਮਾਰ ਰਹਿਣ ਦੇ ਬਾਅਦ ਗੁਜ਼ਰ ਗਿਆ, ਜਿਸ ਕਰਕੇ ਰਵੀਨਾ ਇਕੱਲੀ ਰਹਿ ਗਈ। ਉਸ ਦੀ ਮਾਂ ਤਾਂ ਉਸ ਦੇ ਜਨਮ ਦਿੰਦੇ ਵਕਤ ਹੀ ਮਰ ਗਈ ਸੀ। ਚਾਚੇ ਦੀ ਮੌਤ ਨੇ ਰਵੀਨਾ ਦੇ ਮਨ 'ਤੇ ਬਹੁਤ ਵੱਡਾ ਅਸਰ ਪਾਇਆ ਤੇ ਉਹ ਪਹਿਲਾਂ ਤੋਂ ਜ਼ਿਆਦਾ ਪਾਗਲ ਹੋ ਗਈ। ਉਹ ਕਦੇ ਛੱਤ 'ਤੇ ਜਾ ਕੇ ਹੱਸਦੀ, ਕਦੇ ਖੂਹ ਵਿੱਚ ਪੱਥਰ ਸੁੱਟਦੀ ਤੇ ਕਦੀ ਗਲੀ ਦੇ ਬੱਚਿਆਂ ਦੇ ਨਾਲ ਗੁੱਡੀਆਂ ਖੇਡਦੀ। ਪਿੰਡ ਵਾਲੇ ਉਸ ਨੂੰ ਪਾਗਲ ਕਹਿ ਕੇ ਹੱਸਦੇ ਸੀ। ਬੱਚੇ ਉਸ ਨੂੰ ਚਿੜਾਉਂਦੇ ਸੀ ਤੇ ਉਹ ਉਹਨਾਂ ਦੇ ਪਿੱਛੇ ਭੱਜਦੇ ਹੋਏ ਰੌਲਾ ਪਾਉਂਦੀ ਕਿ ਮੈਂ ਪਾਗਲ ਨਹੀਂ ਹਾਂ, ਮੈਂ ਪਾਗਲ ਨਹੀਂ ਹਾਂ। ਮੈਨੂੰ ਉਸ 'ਤੇ ਬਹੁਤ ਤਰਸ ਆਉਂਦਾ ਸੀ, ਕਿਉਂਕਿ ਮੇਰੀ ਆਪਣੀ ਕੋਈ ਭੈਣ ਨਹੀਂ ਸੀ, ਇਸ ਲਈ ਉਹ ਮੈਨੂੰ ਆਪਣੀ ਭੈਣ ਵਰਗੀ ਲੱਗਦੀ ਸੀ। ਚਾਚੇ ਦੀ ਮੌਤ ਦੇ ਬਾਅਦ ਪਾਪਾ ਉਸ ਨੂੰ ਸਾਡੇ ਘਰੇ ਲੈ ਆਏ, ਕਿਉਂਕਿ ਉਹ ਇਕੱਲੀ ਰਹਿ ਗਈ ਸੀ, ਰਹਿ ਨਹੀਂ ਸਕਦੀ ਸੀ। ਪਾਪਾ ਨੇ ਲੋਕਾਂ ਨੂੰ ਦਿਖਾਉਣ ਦੇ ਲਈ ਉਸ ਨੂੰ ਆਪਣੇ ਘਰ ਵਿੱਚ ਰੱਖ ਲਿਆ ਤਾਂ ਕਿ ਸਾਰੇ ਕਹਿਣ ਕਿ ਉਹ ਬਹੁਤ ਦਿਆਲੂ ਹੈ, ਜਦੋਂ ਕਿ ਅਸਲ ਵਿੱਚ ਪਾਪਾ ਦੇ ਮਨ ਵਿੱਚ ਚਾਚੇ ਦੀ ਜਾਇਦਾਦ ਦਾ ਲਾਲਚ ਸੀ। ਪਰ ਮੈਨੂੰ ਰਵੀਨਾ ਦੇ ਘਰ ਆਉਣ ਨਾਲ ਖੁਸ਼ੀ ਹੋਈ। ਮੈਂ ਅਕਸਰ ਉਸ ਨੂੰ ਦੇਖਦਾ ਤੇ ਉਸ ਦੀ ਮਾਸੂਮੀਅਤ, ਹਰਕਤਾਂ ਤੇ ਹੱਸਦਾ। ਸ਼ਾਮ ਨੂੰ ਜਦੋਂ ਮੈਂ ਮਸਜਿਦ ਤੋਂ ਵਾਪਸ ਆਉਂਦਾ ਤਾਂ ਉਹ ਦਰਵਾਜ਼ੇ 'ਤੇ ਬੈਠੀ ਮਿੱਟੀ ਨਾਲ ਕੁਝ ਬਣਾ ਰਹੀ ਹੁੰਦੀ। ਇੱਕ ਦਿਨ ਮੈਂ ਪੁੱਛਿਆ, ਕੀ ਬਣਾ ਰਹੀ ਹੈ ਰਵੀਨਾ? ਤਾਂ ਉਹ ਤਾੜੀ ਮਾਰ ਕੇ ਕਹਿੰਦੀ, ਗੁੱਡੀ ਦਾ ਘਰ, ਪਰ ਤੈਨੂੰ ਨਹੀਂ ਦਿਖਾਵਾਂਗੀ ਕਿਉਂਕਿ ਮੈਂ ਉਸ ਨੂੰ ਲੁਕੋ ਲਿਆ ਹੈ।
ਮੈਂ ਨਹੀਂ ਚਾਹੁੰਦੀ ਕਿ ਕੋਈ ਮੇਰੀ ਗੁੱਡੀ ਦਾ ਘਰ ਦੇਖੇ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਵੇਂ ਕਿਸੇ ਬੱਚੇ ਦੀ ਖੁਸ਼ੀ ਝਲਕਦੀ ਹੋਵੇ। ਉਸ ਦੀ ਮੁਸਕਾਨ ਇੰਨੀ ਸੋਹਣੀ ਸੀ ਕਿ ਮਨ ਨੂੰ ਛੂਹ ਜਾਂਦੀ ਸੀ। ਮੇਰੀ ਮੰਮੀ ਹਮੇਸ਼ਾ ਕਹਿੰਦੀ ਸੀ, ਉਸ ਦੇ ਕੋਲ ਨਾ ਜਾਇਆ ਕਰ, ਉਹ ਪਾਗਲ ਹੈ, ਕਿਤੇ ਤੈਨੂੰ ਪਾਗਲ ਨਾ ਕਰ ਦੇਵੇ। ਮੈਂ ਉਸ ਦੀ ਗੱਲ 'ਤੇ ਹੱਸ ਪੈਂਦਾ, ਕਿਉਂਕਿ ਮੈਨੂੰ ਉਸ ਨੂੰ ਖੇਡਦੇ ਹੋਏ ਦੇਖਣਾ ਚੰਗਾ ਲੱਗਦਾ ਸੀ। ਹੌਲੀ-ਹੌਲੀ ਰੋਜ਼ ਦੀ ਆਦਤ ਬਣ ਗਈ ਸੀ ਮੇਰੀ। ਮੰਮੀ ਨੇ ਮੈਨੂੰ ਕਈ ਵਾਰ ਰੋਕਿਆ, ਪਰ ਮੈਂ ਕਦੇ ਉਸ ਦੀ ਗੱਲ ਨਹੀਂ ਮੰਨੀ। ਮੈਨੂੰ ਲੱਗਦਾ ਸੀ ਰਵੀਨਾ ਪਾਗਲ ਨਹੀਂ ਸੀ, ਉਹ ਬਸ ਇਕੱਲੀ ਸੀ ਤੇ ਉਸ ਨੂੰ ਕਦੇ ਪਿਆਰ ਜਾਂ ਸਮਝਣ ਵਾਲਾ ਕੋਈ ਮਿਲਿਆ ਨਹੀਂ। ਇਹੀ ਉਸ ਦੀ ਹਾਲਤ ਦਾ ਅਸਲੀ ਕਾਰਨ ਸੀ। ਪਿੰਡ ਦੇ ਲੋਕਾਂ ਨੇ ਉਸ ਤੋਂ ਮੂੰਹ ਮੋੜ ਲਿਆ ਸੀ, ਪਰ ਪਾਪਾ ਨੇ ਉਸ ਨੂੰ ਘਰ ਵਿੱਚ ਸਿਰਫ ਇਸ ਲਈ ਲਿਆਂਦਾ ਸੀ ਤਾਂ ਕਿ ਚਾਚੇ ਦੀ ਜ਼ਮੀਨ 'ਤੇ ਕੋਈ ਹੋਰ ਕਬਜ਼ਾ ਨਾ ਕਰ ਸਕੇ। ਚਾਚੇ ਦੀ ਇਕਲੌਤੀ ਸੰਤਾਨ ਹੋਣ ਦੀ ਵਜ੍ਹਾ ਕਰਕੇ ਉਸ ਦੀ ਸਾਰੀ ਜਾਇਦਾਦ ਦੀ ਮਾਲਕਣ ਰਵੀਨਾ ਸੀ। ਇਸ ਲਈ ਪਾਪਾ ਉਸ ਨੂੰ ਘਰੇ ਲੈ ਆਏ ਤਾਂ ਕਿ ਉਹ ਸਾਰੀ ਜਾਇਦਾਦ 'ਤੇ ਆਪਣਾ ਅਧਿਕਾਰ ਜਮਾ ਸਕਣ ਤੇ ਕਿਸੇ ਨੇ ਵੀ ਉਸ ਨੂੰ ਰੋਕਣ ਦੀ ਹਿੰਮਤ ਨਹੀਂ ਕੀਤੀ। ਇੱਕ ਦਿਨ ਜਦੋਂ ਮੈਂ ਸਕੂਲ ਤੋਂ ਵਾਪਸ ਆ ਰਿਹਾ ਸੀ ਤਾਂ ਮੈਂ ਦੇਖਿਆ ਕੁਝ ਬੱਚੇ ਉਸ ਨੂੰ ਪੱਥਰ ਮਾਰ ਰਹੇ ਸੀ ਤੇ ਉਸ ਦੇ ਸਰੀਰ ਵਿੱਚੋਂ ਖੂਨ ਵਗ ਰਿਹਾ ਸੀ ਤੇ ਉਹ ਬੱਚੇ ਉਸ ਨੂੰ ਦੇਖ-ਦੇਖ ਕੇ ਹੱਸ ਰਹੇ ਸੀ। ਮੈਂ ਭੱਜਿਆ ਹੋਇਆ ਕੋਲ ਗਿਆ ਤੇ ਉਹਨਾਂ ਸਾਰਿਆਂ ਨੂੰ ਮਾਰ ਕੇ ਭਜਾ ਦਿੱਤਾ। ਮੈਂ ਉਹਨਾਂ ਨੂੰ ਡਾਂਟਦੇ ਹੋਏ ਕਿਹਾ, ਸ਼ਰਮ ਨਹੀਂ ਆਉਂਦੀ ਤੁਹਾਨੂੰ, ਉਹ ਕੁੜੀ ਹੈ। ਮੈਨੂੰ ਇਸ ਤਰ੍ਹਾਂ ਗੁੱਸੇ ਵਿੱਚ ਦੇਖ ਕੇ ਰਵੀਨਾ ਮੁਸਕਰਾ ਪਈ ਤੇ ਉਸ ਨੂੰ ਮੁਸਕਰਾਉਂਦੇ ਹੋਏ ਦੇਖ ਕੇ ਮੈਨੂੰ ਅਜੀਬ ਜਿਹਾ ਸਕੂਨ ਮਿਲਿਆ। ਉਸਨੇ ਮੈਨੂੰ ਮਾਸੂਮੀਅਤ ਨਾਲ ਕਿਹਾ, ਉਹ ਮੇਰੇ ਦੋਸਤ ਨੇ, ਮੇਰੇ ਨਾਲ ਖੇਡ ਰਹੇ ਨੇ। ਤੇ ਉਸ ਦੀ ਆਵਾਜ਼ ਵਿੱਚ ਇਹੋ ਜਿਹੀ ਨਿਰਮਲਤਾ ਸੀ ਜੋ ਉਸ ਨੂੰ ਚੋਟ ਪਹੁੰਚਾ ਰਹੇ ਸੀ, ਉਹ ਉਹਨਾਂ ਨੂੰ ਆਪਣੇ ਦੋਸਤ ਸਮਝ ਰਹੀ ਸੀ। ਉਸ ਨੂੰ ਸਹੀ ਤੇ ਗਲਤ ਦਾ ਕੋਈ ਫਰਕ ਨਜ਼ਰ ਨਹੀਂ ਆ ਰਿਹਾ ਸੀ। ਮੈਂ ਉਸ ਨੂੰ ਕਿਹਾ, ਚੱਲ ਘਰ ਚੱਲਦੇ ਹਾਂ। ਉਸਨੇ ਹੌਲੀ ਜਿਹੇ ਕਿਹਾ, ਮੈਂ ਘਰ ਨਹੀਂ ਜਾਣਾ, ਮੈਂ ਪਾਪਾ ਨੂੰ ਮਿਲਣਾ ਹੈ। ਮੈਂ ਉਸ ਨੂੰ ਬਹੁਤ ਦਿਨਾਂ ਤੋਂ ਨਹੀਂ ਦੇਖਿਆ, ਪਤਾ ਨਹੀਂ ਉਹ ਮੈਨੂੰ ਛੱਡ ਕੇ ਕਿੱਥੇ ਚਲੇ ਗਏ। ਉਸ ਦੇ ਇਸ ਸਵਾਲ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਥੋੜ੍ਹੀ ਹੀ ਦੇਰ ਵਿੱਚ ਉਹ ਫਿਰ ਮੁਸਕਰਾਉਣ ਲੱਗੀ, ਮੰਨੋ ਸਭ ਕੁਝ ਭੁੱਲ ਚੁੱਕੀ ਹੋਵੇ। ਉਸ ਨੂੰ ਮੁਸਕਰਾਉਂਦੇ ਹੋਏ ਦੇਖ ਕੇ ਮੈਨੂੰ ਰਾਹਤ ਮਿਲੀ। ਜਦੋਂ ਮੈਂ ਦੁਬਾਰਾ ਕਿਹਾ ਕਿ ਚੱਲ ਘਰ ਚੱਲਦੇ ਹਾਂ ਤਾਂ ਉਸਨੇ ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਸਫਲ ਵੀ ਹੋ ਗਈ, ਕਿਉਂਕਿ ਮੈਂ ਸੱਚਮੁੱਚ ਡਰ ਗਿਆ ਸੀ। ਉਸ ਨੂੰ ਮੇਰੀ ਹਾਲਤ ਦੇਖ ਕੇ ਬਹੁਤ ਮਜ਼ਾ ਆਇਆ ਤੇ ਉਹ ਤਾੜੀ ਮਾਰਨ ਲੱਗੀ। ਕੁਝ ਹੀ ਦਿਨਾਂ ਬਾਅਦ ਸਾਰੇ ਪਿੰਡ ਵਿੱਚ ਇਹ ਅਫਵਾਹ ਫੈਲ ਗਈ ਕਿ ਮਾਂ ਉਸ ਨੂੰ ਪਾਗਲਖਾਨੇ ਭੇਜਣਾ ਚਾਹੁੰਦੀ ਹੈ। ਮੰਮੀ ਵਾਰ-ਵਾਰ ਕਹਿੰਦੀ ਕਿ ਇਹ ਕੁੜੀ ਠੀਕ ਨਹੀਂ ਹੈ, ਇਹ ਪਾਗਲ ਹੈ, ਇਹ ਕਦੇ ਨਾ ਕਦੇ ਕਿਸੇ ਨੂੰ ਨੁਕਸਾਨ ਪਹੁੰਚਾਏਗੀ, ਇਸ ਦਾ ਅਸਲੀ ਟਿਕਾਣਾ ਪਾਗਲਖਾਨਾ ਹੀ ਹੈ। ਮੰਮੀ ਹੁਣ ਉਸ ਤੋਂ ਬਹੁਤ ਤੰਗ ਆ ਚੁੱਕੀ ਸੀ। ਕੁਝ ਦਿਨ ਪਹਿਲਾਂ ਜਦੋਂ ਘਰ ਵਿੱਚ ਮਹਿਮਾਨ ਆਏ ਹੋਏ ਸੀ ਤਾਂ ਰਵੀਨਾ ਨੇ ਵਿਹੜੇ ਵਿੱਚ ਹੀ ਕੱਪੜੇ ਧੋਣੇ ਸ਼ੁਰੂ ਕਰ ਦਿੱਤੇ। ਇਸ ਨਾਲ ਮੰਮੀ ਨੂੰ ਬਹੁਤ ਸ਼ਰਮਿੰਦਗੀ ਹੋਈ, ਕਿਉਂਕਿ ਰਿਸ਼ਤੇਦਾਰਾਂ ਦੇ ਬੱਚੇ ਉਸ ਨੂੰ ਦੇਖ ਕੇ ਹੱਸ ਰਹੇ ਸੀ, ਪਰ ਰਵੀਨਾ ਨੂੰ ਕੁਝ ਵੀ ਫਰਕ ਨਹੀਂ ਪਿਆ। ਰਿਸ਼ਤੇਦਾਰਾਂ ਦੇ ਜਾਂਦੇ ਹੀ ਪਾਪਾ ਘਰੇ ਆਏ। ਮੰਮੀ ਸ਼ੁਰੂ ਹੋ ਗਈ, ਹੁਣ ਮੈਂ ਕੀ ਕਰਾਂ, ਲੋਕ ਆਪਾਂ ਨੂੰ ਪਾਗਲ ਸਮਝਣਗੇ, ਇਸ ਦੀਆਂ ਹਰਕਤਾਂ ਨੇ ਸਾਨੂੰ ਲੋਕਾਂ ਦੇ ਸਾਹਮਣੇ ਪਾਗਲ ਬਣਾ ਦਿੱਤਾ ਹੈ। ਪਾਪਾ ਚੁੱਪਚਾਪ ਬੈਠੇ ਉਸ ਦੀਆਂ ਗੱਲਾਂ ਸੁਣਦੇ ਰਹੇ ਤੇ ਮੈਂ ਅੰਦਰ ਹੀ ਅੰਦਰ ਗੁੱਸੇ ਵਿੱਚ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਰਵੀਨਾ ਨੂੰ ਘਰੋਂ ਕਿਤੇ ਭੇਜਿਆ ਜਾਏ। ਹੁਣ ਤਾਂ ਮੈਨੂੰ ਉਸ ਦੀ ਆਦਤ ਜਿਹੀ ਹੋ ਗਈ ਸੀ। ਜਦੋਂ ਵੀ ਮੈਂ ਕਿਤੋਂ ਆਉਂਦਾ, ਮੇਰੀ ਨਜ਼ਰ ਉਸ ਨੂੰ ਹੀ ਲੱਭਦੀ ਤੇ ਜਦੋਂ ਤੱਕ ਉਸ ਨੂੰ ਦੇਖ ਨਾ ਲੈਂਦਾ, ਦਿਲ ਨੂੰ ਚੈਨ ਨਾ ਮਿਲਦਾ। ਇਸ ਲਈ ਮੈਂ ਉਸ ਨੂੰ ਖੋਣਾ ਨਹੀਂ ਚਾਹੁੰਦਾ ਸੀ। ਪਾਪਾ ਨੇ ਮਾਂ ਦੀਆਂ ਸਾਰੀਆਂ ਗੱਲਾਂ ਸੁਣਨ ਦੇ ਬਾਅਦ ਬੜੇ ਸ਼ਾਂਤ ਹੋ ਕੇ ਕਿਹਾ, ਇਹ ਅਨਾਥ ਬੱਚੀ ਹੈ, ਜੇ ਆਪਾਂ ਹੀ ਇਸ ਦਾ ਖਿਆਲ ਨਹੀਂ ਰੱਖਾਂਗੇ ਤਾਂ ਕੌਣ ਰੱਖੇਗਾ? ਦੁਨੀਆ ਉਸ ਨੂੰ ਸਤਾਏਗੀ, ਮਾਰੇਗੀ ਤੇ ਉਸ ਦੀ ਸਾਰੀ ਜਾਇਦਾਦ ਵੀ ਹੜੱਪ ਕਰ ਲਵੇਗੀ। ਮੈਂ ਕਿਸੇ ਹੋਰ ਦੇ ਭਰੋਸੇ ਨਹੀਂ ਰਹਿ ਸਕਦਾ। ਮਾਂ ਨੇ ਗੁੱਸੇ ਵਿੱਚ ਜਵਾਬ ਦਿੱਤਾ, ਤਾਂ ਕੀ ਮੈਂ ਉਸ ਨੂੰ ਹਮੇਸ਼ਾ ਦੇ ਲਈ ਇਸ ਘਰ ਵਿੱਚ ਰੱਖਾਂ ਤੇ ਲੋਕ ਮੇਰੇ ਤੇ ਹੱਸਦੇ ਰਹਿਣ? ਪਾਪਾ ਨੇ ਗਹਿਰਾ ਸਾਹ ਲਿਆ ਤੇ ਚੁੱਪ ਹੋ ਗਏ, ਜਿਵੇਂ ਕਿਸੇ ਵੱਡੇ ਫੈਸਲੇ ਦੇ ਬਾਰੇ ਸੋਚ ਰਹੇ ਹੋਣ। ਕੁਝ ਦਿਨ ਉਹ ਬਹੁਤ ਸੋਚਦੇ ਰਹੇ ਤੇ ਫਿਰ ਇੱਕ ਦਿਨ ਉਹਨਾਂ ਨੇ ਜੋ ਫੈਸਲਾ ਸੁਣਾਇਆ, ਉਸ ਨੂੰ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਨੇ ਸਾਰੇ ਪਿੰਡ ਦੇ ਸਾਹਮਣੇ ਐਲਾਨ ਕਰ ਦਿੱਤਾ ਕਿ ਮੈਂ ਆਪਣੇ ਮੁੰਡੇ ਦਾ ਵਿਆਹ ਰਵੀਨਾ ਨਾਲ ਕਰਵਾਵਾਂਗਾ ਤਾਂ ਕਿ ਉਹ ਹਮੇਸ਼ਾ ਸਾਡੇ ਨਾਲ ਰਹੇ। ਉਹ ਮੇਰੀ ਭਤੀਜੀ ਹੈ ਤੇ ਜੇ ਮੈਂ ਉਸ ਦੇ ਲਈ ਬਲੀਦਾਨ ਨਹੀਂ ਦਿਆਂਗਾ ਤਾਂ ਕੌਣ ਦੇਵੇਗਾ? ਮੈਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਪਾਪਾ ਇਹ ਸਭ ਜਾਇਦਾਦ ਦੇ ਲਈ ਕਰ ਰਹੇ ਨੇ। ਉਹ ਨਹੀਂ ਚਾਹੁੰਦੇ ਸੀ ਕਿ ਚਾਚੇ ਦੀ ਜਾਇਦਾਦ ਕਿਸੇ ਹੋਰ ਦੇ ਹੱਥ ਲੱਗੇ। ਉਹਨਾਂ ਦੀ ਗੱਲ ਸੁਣਦੇ ਹੀ ਮੇਰੇ ਅੰਦਰ ਬਹੁਤ ਵੱਡੀ ਕਸ਼ਮਕਸ਼ ਚੱਲ ਪਈ। ਮੈਂ ਇਹ ਬਿਲਕੁਲ ਨਹੀਂ ਚਾਹੁੰਦਾ ਸੀ ਕਿ ਮੈਨੂੰ ਰਵੀਨਾ ਚੰਗੀ ਲੱਗਦੀ ਸੀ, ਉਸ ਦੇ ਨਾਲ ਸਮਾਂ ਗੁਜ਼ਾਰਨਾ ਚੰਗਾ ਲੱਗਦਾ ਸੀ, ਪਰ ਮੈਂ ਕਦੇ ਨਹੀਂ ਸੋਚਿਆ ਸੀ ਕਿ ਉਹ ਮੇਰੀ ਪਤਨੀ ਬਣੇਗੀ ਤੇ ਮੈਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਪਾਗਲ ਕੁੜੀ ਦੇ ਨਾਲ ਗੁਜ਼ਾਰਾ ਕਰਨਾ ਪਏਗਾ। ਮੈਂ ਘਰੇ ਆ ਕੇ ਪਾਪਾ ਨੂੰ ਕਿਹਾ, ਪਾਪਾ ਜੀ, ਤੁਸੀਂ ਪਿੰਡ ਵਾਲਿਆਂ ਨੂੰ ਕੀ ਕਹਿ ਦਿੱਤਾ? ਉਹ ਤਾਂ ਪਾਗਲ ਹੈ, ਮੈਂ ਇੱਕ ਪਾਗਲ ਕੁੜੀ ਦੇ ਨਾਲ ਵਿਆਹ ਨਹੀਂ ਕਰ ਸਕਦਾ। ਪਾਪਾ ਨੇ ਕਿਹਾ, ਉਹ ਪਾਗਲ ਨਹੀਂ ਹੈ ਬੇਟਾ, ਬਸ ਟੁੱਟੀ ਹੋਈ ਹੈ। ਜੇ ਆਪਾਂ ਉਸ ਨੂੰ ਸਹਾਰਾ ਨਹੀਂ ਦਿੱਤਾ ਤਾਂ ਲੋਕ ਉਸ ਨੂੰ ਮਾਰ ਦੇਣਗੇ ਤੇ ਉਸ ਦੀ ਜਾਇਦਾਦ ਲੈ ਲੈਣਗੇ। ਮੈਂ ਇਸ ਤਰ੍ਹਾਂ ਕਦੇ ਨਹੀਂ ਹੋਣ ਦੇਵਾਂਗਾ। ਮੈਨੂੰ ਲੱਗਿਆ ਉਸ ਦਾ ਫੈਸਲਾ ਗਲਤ ਹੈ, ਪਰ ਕਿਸੇ ਹੱਦ ਤੱਕ ਉਹ ਸਹੀ ਵੀ ਸੀ, ਕਿਉਂਕਿ ਚਾਚੇ ਦੀ ਬਹੁਤ ਜ਼ਿਆਦਾ ਜਾਇਦਾਦ ਸੀ। ਜੇ ਰਵੀਨਾ ਕਿਤੇ ਹੋਰ ਚਲੀ ਜਾਂਦੀ ਤਾਂ ਪਾਪਾ ਖਾਲੀ ਹੱਥ ਰਹਿ ਜਾਂਦੇ। ਇਸ ਲਈ ਉਹਨਾਂ ਨੇ ਭਾਰੀ ਦਿਲ ਨਾਲ ਮੈਨੂੰ ਹੀ ਕੁਰਬਾਨ ਕਰ ਦਿੱਤਾ, ਆਪਣੇ ਸਵਾਰਥ ਦੇ ਲਈ ਨਹੀਂ ਬਲਕਿ ਆਪਣੀ ਯੋਜਨਾ ਦੇ ਲਈ। ਜਦੋਂ ਇਹ ਗੱਲ ਮਾਂ ਨੂੰ ਪਤਾ ਲੱਗੀ ਤਾਂ ਉਸਨੇ ਬਹੁਤ ਰੌਲਾ ਪਾਇਆ। ਉਹ ਪਾਪਾ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕਰਦੀ ਰਹੀ, ਪਰ ਪਾਪਾ ਆਪਣੇ ਫੈਸਲੇ ਤੇ ਅਟਲ ਰਹੇ। ਸ਼ੁੱਕਰਵਾਰ ਦੀ ਸ਼ਾਮ ਨੂੰ ਘਰ ਵਿੱਚ ਵਿਹੜੇ ਵਿੱਚ ਹੀ ਮੇਰਾ ਤੇ ਰਵੀਨਾ ਦਾ ਵਿਆਹ ਕਰ ਦਿੱਤਾ ਗਿਆ। ਵਿਆਹ ਦੇ ਵਕਤ ਰਵੀਨਾ ਨੂੰ ਸੰਭਾਲਣਾ ਬਹੁਤ ਮੁਸ਼ਕਲ ਹੋ ਗਿਆ ਸੀ। ਉਹ ਖੇਡਣਾ ਚਾਹੁੰਦੀ ਸੀ ਤੇ ਮਾਂ ਉਸ ਨੂੰ ਫੜ ਕੇ ਬਿਠਾ ਕੇ ਬੈਠੀ ਹੋਈ ਸੀ। ਉਹ ਲਾਲ ਰੰਗ ਦੇ ਸੂਟ ਵਿੱਚ ਸਾਰਿਆਂ ਨੂੰ ਦੇਖ ਰਹੀ ਸੀ, ਜਿਵੇਂ ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਹੋਵੇ ਉਸ ਦੇ ਨਾਲ ਕੀ ਹੋ ਰਿਹਾ ਹੈ। ਜਦੋਂ ਵਿਆਹ ਹੋ ਰਿਹਾ ਸੀ ਤਾਂ ਉਹ ਤਾੜੀਆਂ ਮਾਰ ਕੇ ਹੱਸ ਰਹੀ ਸੀ। ਮੇਰੇ ਦੋਸਤ ਉਸ ਦੀਆਂ ਇਹਨਾਂ ਹਰਕਤਾਂ ਤੇ ਹੱਸ ਪਏ ਤੇ ਮੈਨੂੰ ਚਿੜਾਉਣ ਲੱਗੇ। ਮੈਨੂੰ ਬਹੁਤ ਸ਼ਰਮਿੰਦਗੀ ਹੋਈ ਕਿ ਮੈਂ ਇਹੋ ਜਿਹੀ ਕੁੜੀ ਨਾਲ ਵਿਆਹ ਕਰ ਰਿਹਾ ਹਾਂ ਜਿਸ ਨੂੰ ਇਹ ਵੀ ਨਹੀਂ ਪਤਾ ਕਿ ਵਿਆਹ ਕੀ ਹੁੰਦਾ ਹੈ। ਵਿਆਹ ਦੇ ਤੁਰੰਤ ਬਾਅਦ ਮੈਂ ਸ਼ਰਮ ਤੋਂ ਬਚਣ ਦੇ ਲਈ ਘਰ ਛੱਡ ਕੇ ਕੁਝ ਦਿਨਾਂ ਦੇ ਲਈ ਸ਼ਹਿਰ ਵਿੱਚ ਆਪਣੇ ਦੋਸਤ ਦੇ ਕੋਲ ਚਲਾ ਗਿਆ, ਪਰ ਮੈਂ ਉਸ ਨੂੰ ਵਿਆਹ ਦੇ ਬਾਰੇ ਕੁਝ ਨਹੀਂ ਦੱਸਿਆ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਉਹ ਮੇਰਾ ਮਜ਼ਾਕ ਉਡਾਏ। ਇਸ ਲਈ ਮੈਂ ਉਸ ਨੂੰ ਬਸ ਇੰਨਾ ਕਿਹਾ ਕਿ ਮੈਂ ਕੁਝ ਦਿਨਾਂ ਦੇ ਲਈ ਤੇਰੇ ਕੋਲ ਰਹਿਣ ਆਇਆ ਹਾਂ। ਕੁਝ ਦਿਨ ਬੀਤ ਜਾਣ ਦੇ ਬਾਅਦ ਜਦੋਂ ਪਾਪਾ ਦੇ ਬੁਲਾਉਣ ਤੇ ਮੈਂ ਘਰੇ ਵਾਪਸ ਆਇਆ ਤਾਂ ਮੈਂ ਰਵੀਨਾ ਨਾਲ ਗੱਲ ਕਰਨੀ ਬੰਦ ਕਰ ਦਿੱਤੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਸਾਰੇ ਝਗੜੇ ਦੀ ਜੜ੍ਹ ਉਹੀ ਹੈ। ਜੇ ਉਹ ਸਾਡੇ ਘਰ ਵਿੱਚ ਨਾ ਆਉਂਦੀ ਤਾਂ ਪਾਪਾ ਕਦੇ ਵੀ ਮੇਰਾ ਵਿਆਹ ਉਸ ਨਾਲ ਨਾ ਕਰਵਾਉਂਦੇ ਤੇ ਨਾ ਹੀ ਮੈਂ ਇਸ ਜੰਜਾਲ ਵਿੱਚ ਫਸਦਾ। ਪਰ ਇਨਸਾਨ ਦੀ ਕਿਸਮਤ ਵਿੱਚ ਜੋ ਕੁਝ ਲਿਖਿਆ ਹੁੰਦਾ ਹੈ ਉਸ ਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਜੋ ਹੋਣਾ ਹੁੰਦਾ ਹੈ ਉਹ ਹੋ ਕੇ ਹੀ ਰਹਿੰਦਾ ਹੈ। ਮੇਰਾ ਵਿਆਹ ਰਵੀਨਾ ਨਾਲ ਮੇਰੀ ਕਿਸਮਤ ਵਿੱਚ ਲਿਖ ਦਿੱਤਾ ਗਿਆ ਸੀ, ਪਰ ਉਸ ਨੂੰ ਸਵੀਕਾਰ ਕਰਨ ਵਿੱਚ ਮੈਨੂੰ ਬਹੁਤ ਸਮਾਂ ਲੱਗ ਰਿਹਾ ਸੀ। ਮੇਰੇ ਲਈ ਇੱਕ ਮਾਨਸਿਕ ਰੂਪ ਤੋਂ ਅਸਥਿਰ ਕੁੜੀ ਦੇ ਨਾਲ ਸਾਰੀ ਜ਼ਿੰਦਗੀ ਗੁਜ਼ਾਰਨਾ ਸੌਖਾ ਨਹੀਂ ਸੀ। ਰਵੀਨਾ ਜ਼ਿਆਦਾਤਰ ਵਿਹੜੇ ਵਿੱਚ ਬੈਠ ਕੇ ਆਪਣੀ ਗੁੱਡੀ ਦੇ ਨਾਲ ਖੇਡਿਆ ਕਰਦੀ ਸੀ। ਉਸ ਨੂੰ ਕਿਸੇ ਵੀ ਗੱਲ ਦੀ ਸਮਝ ਨਹੀਂ ਸੀ। ਕਦੇ-ਕਦੇ ਉਹ ਗੁੱਡੀ ਨੂੰ ਗੋਦ ਵਿੱਚ ਲੈ ਕੇ ਕਹਿੰਦੀ, ਇਹ ਮੇਰੀ ਬੱਚੀ ਹੈ, ਇਸ ਨੂੰ ਭੁੱਖ ਲੱਗੀ ਹੈ। ਉਸ ਦੀਆਂ ਗੱਲਾਂ ਸੁਣ ਕੇ ਮੈਂ ਹੱਸ ਪੈਂਦਾ, ਪਰ ਜਦੋਂ ਯਾਦ ਆਉਂਦਾ ਕਿ ਉਹ ਮੇਰੀ ਪਤਨੀ ਹੈ ਤਾਂ ਮੈਨੂੰ ਬਹੁਤ ਗੁੱਸਾ ਆਉਂਦਾ, ਕਿਉਂਕਿ ਮੈਂ ਆਪਣੇ ਲਈ ਇਹੋ ਜਿਹੀ ਜੀਵਨ ਸਾਥੀ ਨਹੀਂ ਚਾਹੁੰਦਾ ਸੀ। ਪਾਪਾ ਨੇ ਜ਼ਬਰਦਸਤੀ ਮੈਨੂੰ ਉਸ ਦੇ ਨਾਲ ਬੰਨ੍ਹ ਦਿੱਤਾ ਸੀ, ਜਿਸ ਨਾਲ ਮੈਂ ਅੰਦਰੋਂ ਬਹੁਤ ਨਾਰਾਜ਼ ਤੇ ਬੇਵੱਸ ਸੀ। ਜਦੋਂ ਵੀ ਉਹ ਮੇਰੇ ਤੋਂ ਰੋਟੀ ਮੰਗਦੀ ਤਾਂ ਮੈਂ ਲਿਆ ਦਿੰਦਾ, ਪਰ ਉਹ ਰੋਟੀ ਖੁਦ ਖਾਣ ਦੀ ਬਜਾਏ ਆਪਣੀ ਗੁੱਡੀ ਨੂੰ ਖਵਾਉਂਦੀ ਤੇ ਕਹਿੰਦੀ, ਇਹ ਰੋ ਰਹੀ ਹੈ, ਇਸ ਨੂੰ ਭੁੱਖ ਲੱਗੀ ਹੈ। ਤਾਂ ਮੈਨੂੰ ਆਪਣੀ ਕਿਸਮਤ ਤੇ ਬਹੁਤ ਅਫਸੋਸ ਹੁੰਦਾ ਕਿ ਮੈਂ ਇੱਕ ਇਹੋ ਜਿਹੀ ਕੁੜੀ ਨਾਲ ਵਿਆਹ ਕੀਤਾ ਹੈ ਜਿਸ ਨੂੰ ਨਾ ਕਿਸੇ ਗੱਲ ਦੀ ਸਮਝ ਹੈ ਤੇ ਨਾ ਹੀ ਇਹ ਪਤਾ ਹੈ ਕਿ ਉਸ ਦਾ ਵਿਆਹ ਹੋ ਗਿਆ ਹੈ। ਇੱਕ ਦਿਨ ਸ਼ਾਮ ਨੂੰ ਮੈਂ ਉਸ ਨੂੰ ਖਾਣੇ ਦੇ ਲਈ ਬੁਲਾਇਆ। ਮੇਰੇ ਬੁਲਾਉਣ ਤੇ ਉਹ ਮੁਸਕਰਾਉਂਦੇ ਹੋਏ ਆਈ ਤੇ ਕਹਿੰਦੀ, ਤੂੰ ਮੇਰੇ ਨਾਲ ਨਾਰਾਜ਼ ਹੈ ਹੁਣ? ਪਹਿਲਾਂ ਦੀ ਤਰ੍ਹਾਂ ਮੇਰੇ ਨਾਲ ਖੇਡਣ ਕਿਉਂ ਨਹੀਂ ਆਉਂਦਾ? ਉਸ ਦੇ ਇਸ ਸਵਾਲ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਸੀ, ਇਸ ਲਈ ਮੈਂ ਚੁੱਪ ਰਿਹਾ। ਇੱਕ ਦਿਨ ਉਸਨੇ ਮੈਨੂੰ ਗੁੱਡੀ ਲੈ ਕੇ ਦੇਣ ਦੇ ਲਈ ਕਿਹਾ ਤਾਂ ਅਗਲੇ ਹੀ ਦਿਨ ਮੈਂ ਉਸ ਨੂੰ ਕਿਹਾ, ਚੱਲ ਮੈਂ ਤੈਨੂੰ ਗੁੱਡੀ ਲੈ ਕੇ ਦਿੰਦਾ ਹਾਂ। ਮੈਂ ਖੁਦ ਨੂੰ ਹੁਣ ਸਮਝਾ ਲਿਆ ਕਿ ਮੈਨੂੰ ਹੁਣ ਉਸ ਦੇ ਨਾਲ ਜ਼ਿੰਦਗੀ ਗੁਜ਼ਾਰਨੀ ਪਏਗੀ, ਇਸ ਲਈ ਮੈਂ ਸਮਝੌਤਾ ਕਰ ਲਿਆ ਸੀ। ਜਦੋਂ ਮੈਂ ਉਸ ਨੂੰ ਬਾਜ਼ਾਰ ਜਾਣ ਨੂੰ ਕਿਹਾ ਤਾਂ ਉਹ ਖੁਸ਼ੀ ਨਾਲ ਝੂਮ ਉੱਠੀ ਤੇ ਤਾੜੀਆਂ ਮਾਰਨ ਲੱਗੀ। ਉਸਨੇ ਬਹੁਤ ਦਿਨਾਂ ਬਾਅਦ ਸਿਰ ਤੇ ਦੁਪੱਟਾ ਲਿਆ ਸੀ, ਪੈਰਾਂ ਵਿੱਚ ਚੱਪਲਾਂ ਪਾਈਆਂ ਸੀ ਤੇ ਵਾਰ-ਵਾਰ ਤਾੜੀਆਂ ਮਾਰ ਰਹੀ ਸੀ। ਮੈਂ ਉਸ ਨੂੰ ਪਹਿਲੀ ਵਾਰ ਦੁਪੱਟੇ ਵਿੱਚ ਦੇਖ ਕੇ ਦੰਗ ਰਹਿ ਗਿਆ, ਕਿਉਂਕਿ ਉਹ ਬਹੁਤ ਸੋਹਣੀ ਲੱਗ ਰਹੀ ਸੀ। ਉਸ ਵਿੱਚ ਸਿਰਫ ਪਾਗਲਪਨ ਦੀ ਕਮੀ ਸੀ, ਵਰਨਾ ਉਹ ਕਿਸੇ ਪਰੀ ਤੋਂ ਘੱਟ ਨਹੀਂ ਸੀ। ਜੇ ਉਹ ਠੀਕ ਹੁੰਦੀ ਤਾਂ ਸ਼ਾਇਦ ਮੈਂ ਉਸ ਨੂੰ ਇੱਕ ਪਲ ਵਿੱਚ ਆਪਣਾ ਬਣਾ ਲੈਂਦਾ। ਜਦੋਂ ਮੈਂ ਉਸ ਨੂੰ ਲੈ ਕੇ ਘਰੋਂ ਨਿਕਲਿਆ ਤਾਂ ਪਿੰਡ ਦੇ ਲੋਕ ਅਜੀਬ ਨਜ਼ਰਾਂ ਨਾਲ ਸਾਨੂੰ ਦੇਖ ਰਹੇ ਸੀ। ਇੱਕ ਆਦਮੀ ਨੇ ਹੱਸ ਕੇ ਕਿਹਾ, ਇਸ ਪਾਗਲ ਨੂੰ ਕਿੱਥੇ ਲੈ ਕੇ ਜਾ ਰਿਹਾ ਹੈ? ਉਸ ਦੀ ਗੱਲ ਤੇ ਮੈਨੂੰ ਬਹੁਤ ਗੁੱਸਾ ਆਇਆ, ਪਰ ਮੈਂ ਕੁਝ ਨਹੀਂ ਕਿਹਾ, ਕਿਉਂਕਿ ਮੈਂ ਕੋਈ ਤਮਾਸ਼ਾ ਨਹੀਂ ਚਾਹੁੰਦਾ ਸੀ। ਸਾਰਿਆਂ ਦੀਆਂ ਨਿਗਾਹਾਂ ਸਾਡੇ ਤੇ ਸੀ, ਪਰ ਮੈਂ ਸਾਰਿਆਂ ਨੂੰ ਨਜ਼ਰਅੰਦਾਜ਼ ਕਰ ਦਿੱਤਾ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਕੋਈ ਮੇਰੀ ਪਤਨੀ ਦੇ ਬਾਰੇ ਕੁਝ ਕਹੇ। ਜਦੋਂ ਅਸੀਂ ਬਾਜ਼ਾਰ ਪਹੁੰਚੇ ਤਾਂ ਰਵੀਨਾ ਉੱਥੇ ਬੱਚਿਆਂ ਦੇ ਨਾਲ ਤਾੜੀਆਂ ਮਾਰ ਕੇ ਹੱਸਣ ਲੱਗੀ।
ਮੈਨੂੰ ਉਸ 'ਤੇ ਗੁੱਸਾ ਆਇਆ, ਪਰ ਮੈਂ ਫਿਰ ਵੀ ਚੁੱਪ ਰਿਹਾ। ਕਦੇ ਉਹ ਕੱਪੜਿਆਂ ਦੀ ਦੁਕਾਨ 'ਤੇ ਰੁਕ ਜਾਂਦੀ ਤੇ ਕਦੇ ਖਿਡੌਣਿਆਂ ਦੀ ਦੁਕਾਨ ਦੇ ਵੱਲ ਭੱਜਦੀ। ਮੈਂ ਉਸ ਦਾ ਹੱਥ ਫੜਿਆ ਹੋਇਆ ਸੀ ਤੇ ਗੁੱਡੀਆਂ ਦੀ ਦੁਕਾਨ 'ਤੇ ਲੈ ਗਿਆ। ਉਸਨੇ ਇੱਕ ਰੰਗ ਬਿਰੰਗੀ ਗੁੱਡੀ ਚੱਕ ਕੇ ਕਿਹਾ, "ਮੈਨੂੰ ਇਹ ਚਾਹੀਦੀ ਹੈ।" ਉਸ ਦੀ ਪਸੰਦ ਵਾਕਈ ਲਾਜਵਾਬ ਸੀ। ਮੈਂ ਗੁੱਡੀ ਦੇ ਪੈਸੇ ਦਿੱਤੇ ਤੇ ਜਿਵੇਂ ਹੀ ਮੁੜਿਆ ਤਾਂ ਦੇਖਿਆ ਰਵੀਨਾ ਉੱਥੇ ਨਹੀਂ ਸੀ। ਉਸ ਨੂੰ ਨਾ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਬਹੁਤ ਕੋਸ਼ਿਸ਼ ਕੀਤੀ, ਸਾਰਾ ਬਾਜ਼ਾਰ ਛਾਣ ਮਾਰਿਆ, ਪਰ ਹਰ ਇੱਕ ਤੋਂ ਪੁੱਛਿਆ, ਪਰ ਕਿਸੇ ਨੂੰ ਕੁਝ ਪਤਾ ਨਹੀਂ ਸੀ। ਉਹ ਕਿੱਥੇ ਗਈ ਤੇ ਕੋਈ ਨਹੀਂ ਜਾਣਦਾ ਸੀ ਤੇ ਮੈਂ ਉੱਥੋਂ ਠੱਗਿਆ ਜਿਹਾ ਖੜ੍ਹਾ ਰਹਿ ਗਿਆ। ਮੇਰਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਮੈਂ ਪਿੰਡ ਦੇ ਵੱਲ ਭੱਜਿਆ। ਰਾਤ ਤੱਕ ਰਵੀਨਾ ਦੀ ਗੁੰਮਸ਼ੁਦਗੀ ਦੀ ਖਬਰ ਪੂਰੇ ਪਿੰਡ ਵਿੱਚ ਫੈਲ ਗਈ। ਲੋਕ ਘਰ ਵਿੱਚ ਇਕੱਠੇ ਹੋ ਗਏ ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ। ਜਿੰਨੇ ਮੂੰਹ ਸੀ ਓਨੀਆਂ ਹੀ ਗੱਲਾਂ। ਮੰਮੀ ਬੈਠੀ ਰੋ ਰਹੀ ਸੀ, ਪਰ ਪਾਪਾ ਬਿਲਕੁਲ ਚੁੱਪ ਸੀ। ਉਹਨਾਂ ਨੇ ਵੀ ਰਵੀਨਾ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਕਿਤੇ ਨਾ ਮਿਲੀ। ਪਤਾ ਨਹੀਂ ਉਹ ਕਿੱਥੇ ਚਲੀ ਗਈ ਸੀ। ਮੈਂ ਸੋਚ-ਸੋਚ ਕੇ ਪਰੇਸ਼ਾਨ ਸੀ। ਸਮਝ ਨਹੀਂ ਪਾ ਰਿਹਾ ਸੀ ਕਿ ਉਹ ਆਖਰ ਗਈ ਤਾਂ ਗਈ ਕਿੱਥੇ। ਕੁਝ ਲੋਕਾਂ ਨੇ ਮੇਰੇ ਤੇ ਇਲਜ਼ਾਮ ਲਗਾਏ, ਪਰ ਮੈਨੂੰ ਉਹਨਾਂ ਦੀਆਂ ਗੱਲਾਂ ਨਾਲ ਕੋਈ ਫਰਕ ਨਹੀਂ ਪਿਆ, ਕਿਉਂਕਿ ਮੈਂ ਕੁਝ ਗਲਤ ਨਹੀਂ ਕੀਤਾ ਸੀ। ਮੈਂ ਦਿਨ ਰਾਤ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੂੰ ਵੀ ਸ਼ਿਕਾਇਤ ਕੀਤੀ, ਪਰ ਪੁਲਿਸ ਨੂੰ ਉਹ ਲੱਭ ਨਾ ਸਕੀ, ਨਾ ਮੈਨੂੰ। ਮਹੀਨੇ ਸਾਲਾਂ ਵਿੱਚ ਬਦਲ ਗਏ, ਰਵੀਨਾ ਨਹੀਂ ਮਿਲੀ ਤੇ ਸ਼ਾਇਦ ਉਸਨੇ ਲੱਭਣਾ ਵੀ ਨਹੀਂ ਸੀ। ਪਾਪਾ ਉਸ ਨੂੰ ਯਾਦ ਕਰਦੇ ਕਰਦੇ ਇਸ ਦੁਨੀਆ ਤੋਂ ਚਲੇ ਗਏ। ਚਿੰਤਾ ਨੇ ਉਹਨਾਂ ਨੂੰ ਵੀ ਬਿਮਾਰ ਕਰ ਦਿੱਤਾ ਸੀ। ਮਾਂ ਦੀ ਹਾਲਤ ਵੀ ਬਹੁਤ ਖਰਾਬ ਹੋ ਗਈ ਸੀ। ਉਹ ਚਾਹੁੰਦੀ ਸੀ ਕਿ ਮੈਂ ਜਲਦੀ ਵਿਆਹ ਕਰ ਲਵਾਂ, ਪਰ ਮੈਂ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਰਵੀਨਾ ਨੂੰ ਮੈਂ ਭੁੱਲ ਨਹੀਂ ਪਾਇਆ ਸੀ। ਉਹ ਮੇਰੇ ਦਿਲ ਵਿੱਚ ਵਸ ਚੁੱਕੀ ਸੀ ਤੇ ਉਸ ਦੀਆਂ ਉਹ ਮਾਸੂਮ ਗੱਲਾਂ ਤੇ ਹਾਸਾ ਮੇਰੇ ਕੰਨਾਂ ਵਿੱਚ ਗੂੰਜਦਾ ਰਹਿੰਦਾ, "ਮੈਨੂੰ ਗੁੱਡੀ ਲੈ ਕੇ ਦੇ।" ਮੈਂ ਪਿੰਡ ਛੱਡ ਕੇ ਸ਼ਹਿਰ ਆ ਗਿਆ ਤਾਂ ਕਿ ਉਸ ਦਰਦ ਨੂੰ ਥੋੜ੍ਹਾ ਭੁੱਲ ਸਕਾਂ, ਪਰ ਮਨ ਦਾ ਖਾਲੀਪਨ ਮੈਨੂੰ ਚੈਨ ਨਹੀਂ ਲੈਣ ਦਿੰਦਾ ਸੀ। ਲੱਗਦਾ ਸੀ ਜਿਵੇਂ ਕਿਸੇ ਨੇ ਮੇਰੇ ਤੋਂ ਮੇਰਾ ਸਭ ਕੁਝ ਖੋਹ ਲਿਆ ਹੋਵੇ। ਮੈਂ ਸ਼ਹਿਰ ਵਿੱਚ ਨੌਕਰੀ ਲੱਭਣੀ ਸ਼ੁਰੂ ਕਰ ਦਿੱਤੀ, ਕਿਉਂਕਿ ਪਿੰਡ ਮੁੜਨ ਦਾ ਮਨ ਨਹੀਂ ਸੀ। ਕੁਝ ਹੀ ਸਮੇਂ ਬਾਅਦ ਮੈਨੂੰ ਕਲਰਕ ਦੀ ਨੌਕਰੀ ਮਿਲ ਗਈ। ਮੈਂ ਆਪਣੇ ਕੰਮ ਦੇ ਵਿੱਚ ਬਿਜ਼ੀ ਰਹਿਣ ਲੱਗਿਆ, ਪਰ ਕੁਝ ਹੀ ਦਿਨਾਂ ਵਿੱਚ ਮਾਂ ਨੂੰ ਦਿਲ ਦਾ ਦੌਰਾ ਪਿਆ ਤੇ ਉਹਨਾਂ ਦੀ ਮੌਤ ਹੋ ਗਈ। ਜਾਂਦੇ ਜਾਂਦੇ ਉਹਨਾਂ ਨੇ ਮੇਰੇ ਲਈ ਇੱਕ ਸੁਨੇਹਾ ਛੱਡਿਆ, "ਮੈਨੂੰ ਮਾਫ਼ ਕਰ ਦੇਣਾ।" ਪਰ ਮੈਂ ਸਮਝ ਨਹੀਂ ਪਾਇਆ ਕਿ ਉਹ ਮੇਰੇ ਤੋਂ ਕਿਸ ਗੱਲ ਦੀ ਮਾਫ਼ੀ ਮੰਗ ਰਹੀ ਸੀ। ਕਈ ਸਾਲ ਬੀਤ ਗਏ। ਇੱਕ ਦਿਨ ਮੀਂਹ ਪੈ ਰਿਹਾ ਸੀ। ਮੈਂ ਆਫਿਸ ਜਾਣ ਦੇ ਲਈ ਸੜਕ ਪਾਰ ਕਰ ਰਿਹਾ ਸੀ ਕਿ ਇੱਕ ਕਾਰ ਨੇ ਜ਼ੋਰ ਨਾਲ ਟੱਕਰ ਮਾਰ ਦਿੱਤੀ। ਸਭ ਕੁਝ ਅੱਖਾਂ ਦੇ ਸਾਹਮਣੇ ਧੁੰਦਲਾ ਹੋ ਗਿਆ। ਜਦੋਂ ਹੋਸ਼ ਆਈ ਤਾਂ ਖੁਦ ਨੂੰ ਹਸਪਤਾਲ ਵਿੱਚ ਦੇਖਿਆ। ਮੇਰੇ ਸਾਹਮਣੇ ਇੱਕ ਚਿੱਟੇ ਰੰਗ ਦੇ ਕੱਪੜਿਆਂ ਵਿੱਚ ਔਰਤ ਖੜ੍ਹੀ ਸੀ। ਉਸ ਦੇ ਹੱਥ ਵਿੱਚ ਫਾਈਲ ਸੀ ਤੇ ਉਹ ਮੁਸਕਰਾਉਂਦੇ ਹੋਏ ਮੈਨੂੰ ਦੇਖ ਰਹੀ ਸੀ।
ਮੈਨੂੰ ਹੋਸ਼ ਆਉਂਦੇ ਹੀ ਦੇਖ ਕੇ ਉਸਨੇ ਪੁੱਛਿਆ, ਕਿਵੇਂ ਹੋ ਤੁਸੀਂ? ਮੈਂ ਬਸ ਉਸ ਨੂੰ ਦੇਖਦਾ ਰਹਿ ਗਿਆ। ਮੇਰਾ ਦਿਲ ਤੇਜ਼-ਤੇਜ਼ ਧੜਕਣ ਲੱਗਿਆ। ਮੈਂ ਕੰਬਦੀ ਆਵਾਜ਼ ਵਿੱਚ ਕਿਹਾ, ਰਵੀਨਾ। ਪਰ ਉਹ ਕੁਝ ਬੋਲੇ ਬਿਨਾਂ ਚਲੀ ਗਈ। ਮੈਨੂੰ ਸਮਝ ਨਹੀਂ ਆਇਆ ਕਿ ਇਹ ਸੁਪਨਾ ਸੀ ਜਾਂ ਹਕੀਕਤ। ਸ਼ਾਮ ਨੂੰ ਜਦੋਂ ਨਰਸ ਦਵਾਈ ਦੇਣ ਆਈ ਤਾਂ ਮੈਂ ਪੁੱਛਿਆ, ਡਾਕਟਰ ਰਵੀਨਾ ਕਿੱਥੇ ਹੈ? ਉਸਨੇ ਦੱਸਿਆ ਕਿ ਉਸ ਦੀ ਸਵੇਰ ਦੀ ਡਿਊਟੀ ਸੀ, ਹੁਣ ਉਹ ਚਲੀ ਗਈ ਹੈ। ਮੈਂ ਖੁਸ਼ੀ ਨਾਲ ਝੂਮ ਉੱਠਿਆ। ਮੈਨੂੰ ਮੇਰੀ ਰਵੀਨਾ ਮਿਲ ਗਈ ਸੀ। ਉਸੇ ਰਵੀਨਾ ਨੂੰ ਪਾਉਣ ਦੇ ਲਈ ਮੈਂ ਦਰ-ਦਰ ਭਟਕਦਾ ਰਿਹਾ ਸੀ। ਸਾਰੀ ਰਾਤ ਨੀਂਦ ਨਹੀਂ ਆਈ, ਬਸ ਸਵੇਰ ਦਾ ਇੰਤਜ਼ਾਰ ਕਰਦਾ ਰਿਹਾ ਤਾਂ ਕਿ ਫਿਰ ਉਸ ਨੂੰ ਮਿਲ ਸਕਾਂ। ਅਗਲੇ ਦਿਨ ਸਵੇਰੇ ਉਹ ਆਈ, ਮੁਸਕਰਾਈ ਤੇ ਕਹਿੰਦੀ, ਕਿਵੇਂ ਹੋ ਤੁਸੀਂ? ਮੈਂ ਜਵਾਬ ਦਿੱਤਾ, ਤੈਨੂੰ ਦੇਖ ਕੇ ਬਿਲਕੁਲ ਠੀਕ ਹਾਂ। ਉਹ ਕੋਲ ਆ ਕੇ ਕੁਰਸੀ ਤੇ ਬੈਠ ਗਈ ਤੇ ਮੈਂ ਕੰਬਦੀ ਆਵਾਜ਼ ਵਿੱਚ ਪੁੱਛਿਆ, ਤੂੰ ਕਿੱਥੇ ਚਲੀ ਗਈ ਸੀ? ਮੈਂ ਤੈਨੂੰ ਬਹੁਤ ਲੱਭਿਆ। ਸਭ ਕਹਿੰਦੇ ਸੀ ਕਿ ਤੂੰ ਮਰ ਗਈ ਹੈ, ਪਰ ਮੈਨੂੰ ਯਕੀਨ ਸੀ ਕਿ ਮੇਰੀ ਰਵੀਨਾ ਮੈਨੂੰ ਛੱਡ ਕੇ ਨਹੀਂ ਜਾ ਸਕਦੀ। ਉਸਨੇ ਹੌਲੀ ਜਿਹੇ ਕਿਹਾ, ਮੈਂ ਮਰੀ ਨਹੀਂ ਸੀ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਪਰਮਾਤਮਾ ਨੇ ਮੈਨੂੰ ਬਚਾ ਲਿਆ। ਉਸਨੇ ਦੱਸਿਆ, ਜਦੋਂ ਤੂੰ ਮੈਨੂੰ ਗੁੱਡੀ ਲੈ ਕੇ ਦੇਣ ਦੇ ਲਈ ਗਿਆ ਸੀ ਤਾਂ ਇੱਕ ਔਰਤ ਆਈ ਤੇ ਕਹਿੰਦੀ ਉਹ ਮੈਨੂੰ ਬਹੁਤ ਸਾਰੀਆਂ ਗੁੱਡੀਆਂ ਲੈ ਕੇ ਦੇਵੇਗੀ ਤੇ ਮੈਂ ਉਸ ਦੇ ਨਾਲ ਚਲੀ ਗਈ। ਜਦੋਂ ਹੋਸ਼ ਆਈ ਤਾਂ ਖੁਦ ਨੂੰ ਇੱਕ ਹਨੇਰੇ ਕਮਰੇ ਵਿੱਚ ਦੇਖਿਆ। ਉੱਥੇ ਬਹੁਤ ਸਾਰੀਆਂ ਗੁੱਡੀਆਂ ਸੀ, ਕੁੜੀਆਂ ਸੀ, ਡਰੀਆਂ ਹੋਈਆਂ ਤੇ ਰੋਂਦੀਆਂ ਹੋਈਆਂ। ਉਹਨਾਂ ਨੇ ਦੱਸਿਆ ਕਿ ਉਹ ਔਰਤ ਸਾਨੂੰ ਵੇਚਦੀ ਹੈ। ਕੁਝ ਦਿਨਾਂ ਬਾਅਦ ਜਦੋਂ ਮੈਨੂੰ ਵੇਚਣ ਵਾਲੀ ਸੀ ਤਾਂ ਇੱਕ ਚੰਗੇ ਆਦਮੀ ਨੇ ਪੁਲਿਸ ਨੂੰ ਖਬਰ ਕਰ ਦਿੱਤੀ ਤੇ ਅਸੀਂ ਬਚ ਗਈਆਂ। ਮੈਨੂੰ ਨਹੀਂ ਪਤਾ ਕਿ ਉਹ ਕਿਹੜਾ ਇਲਾਕਾ ਸੀ। ਉਹ ਭਲਾ ਆਦਮੀ ਮੈਨੂੰ ਆਪਣੇ ਆਸ਼ਰਮ ਵਿੱਚ ਲੈ ਗਿਆ ਤੇ ਮੇਰਾ ਇਲਾਜ ਕਰਵਾਇਆ। ਉਸਨੇ ਮੇਰਾ ਬਹੁਤ ਖਿਆਲ ਰੱਖਿਆ, ਜਿਵੇਂ ਪਾਪਾ ਰੱਖਦੇ ਸੀ। ਦਰਅਸਲ ਉਹ ਭਲਾ ਆਦਮੀ ਮੇਰੇ ਪਾਪਾ ਦਾ ਪੁਰਾਣਾ ਦੋਸਤ ਸੀ। ਪਾਪਾ ਨੇ ਆਪਣੀ ਮੌਤ ਤੋਂ ਪਹਿਲਾਂ ਇੱਕ ਚਿੱਠੀ ਉਹਨਾਂ ਨੂੰ ਲਿਖ ਕੇ ਦਿੱਤੀ ਸੀ ਕਿ ਮੇਰੀ ਬੇਟੀ ਜਦੋਂ 18 ਸਾਲ ਦੀ ਹੋ ਜਾਏ ਤਾਂ ਇਹ ਚਿੱਠੀ ਉਸ ਨੂੰ ਦੇ ਦੇਣਾ। ਜਦੋਂ ਉਸ ਭਲੇ ਆਦਮੀ ਨੂੰ ਮੇਰੀ ਗੁੰਮਸ਼ੁਦਗੀ ਦੀ ਖਬਰ ਮਿਲੀ ਤਾਂ ਉਹ ਮੈਨੂੰ ਲੱਭਣ ਲੱਗੇ ਤੇ ਮਹੀਨਿਆਂ ਦੀ ਕੋਸ਼ਿਸ਼ ਦੇ ਬਾਅਦ ਉਹਨਾਂ ਨੇ ਮੈਨੂੰ ਲੱਭ ਲਿਆ। ਜਦੋਂ ਮੇਰੀ ਤਬੀਅਤ ਠੀਕ ਹੋਈ ਤਾਂ ਉਹਨਾਂ ਨੇ ਉਹ ਚਿੱਠੀ ਮੈਨੂੰ ਦਿੱਤੀ। ਉਸ ਵਿੱਚ ਸੱਚਾਈ ਸੀ ਕਿ ਮੇਰੇ ਚਾਚੇ ਨੇ ਮੇਰੇ ਪਾਪਾ ਨੂੰ ਜ਼ਹਿਰ ਦੇ ਕੇ ਮਾਰਿਆ ਸੀ ਤਾਂ ਕਿ ਉਹ ਉਹਨਾਂ ਦੀ ਜਾਇਦਾਦ 'ਤੇ ਕਬਜ਼ਾ ਕਰ ਸਕੇ। ਮੈਂ ਇਹ ਸੁਣ ਕੇ ਸੁੰਨ ਰਹਿ ਗਿਆ। ਯਕੀਨ ਨਹੀਂ ਹੋਇਆ ਕਿ ਮੇਰਾ ਪਾਪਾ ਇਸ ਤਰ੍ਹਾਂ ਵੀ ਕਰ ਸਕਦਾ ਸੀ, ਆਪਣੇ ਹੀ ਭਰਾ ਨੂੰ ਜਾਇਦਾਦ ਦੇ ਲਈ ਮਾਰ ਦੇਵੇਗਾ। ਪਾਪਾ ਨੇ ਕਦੇ ਸਾਨੂੰ ਆਪਣੇ ਇਸ ਭਿਆਨਕ ਇਰਾਦੇ ਦੇ ਬਾਰੇ ਦੱਸਿਆ ਵੀ ਨਹੀਂ ਸੀ। ਮੈਂ ਉਸ ਨੂੰ ਇੱਕ ਚੰਗਾ ਤੇ ਨੇਕ ਇਨਸਾਨ ਸਮਝਦਾ ਸੀ, ਪਰ ਉਹ ਤਾਂ ਇੱਕ ਧੋਖੇਬਾਜ਼ ਨਿਕਲਿਆ। ਮੈਨੂੰ ਰਵੀਨਾ ਦੀਆਂ ਗੱਲਾਂ ਤੇ ਯਕੀਨ ਨਹੀਂ ਹੋ ਰਿਹਾ ਸੀ, ਪਰ ਉਸ ਦੀਆਂ ਅੱਖਾਂ ਤੋਂ ਸਾਫ਼ ਝਲਕ ਰਿਹਾ ਸੀ ਕਿ ਉਹ ਸੱਚ ਕਹਿ ਰਹੀ ਹੈ। ਸੱਚ ਜਾਣਨ ਦੇ ਬਾਅਦ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਮੇਰਾ ਮਨ ਮੇਰੇ ਪਾਪਾ ਦੇ ਖਿਲਾਫ ਕੁਝ ਵੀ ਮੰਨਣ ਨੂੰ ਤਿਆਰ ਨਹੀਂ ਸੀ, ਪਰ ਫਿਰ ਵੀ ਮੈਂ ਚੁੱਪ ਰਿਹਾ ਕਿਉਂਕਿ ਮੈਂ ਸੱਚਾਈ ਦੀ ਜੜ੍ਹ ਤੱਕ ਜਾਣਾ ਚਾਹੁੰਦਾ ਸੀ। ਰਵੀਨਾ ਨੇ ਮੈਨੂੰ ਅੱਗੇ ਦੱਸਿਆ ਕਿ ਜੋ ਔਰਤ ਮੈਨੂੰ ਬਾਜ਼ਾਰ ਵਿੱਚੋਂ ਆਪਣੇ ਨਾਲ ਲੈ ਕੇ ਗਈ ਸੀ, ਉਹ ਮੇਰੀ ਮਾਂ ਦੀ ਸਹੇਲੀ ਸੀ, ਜੋ ਪੈਸਿਆਂ ਦੇ ਲਾਲਚ ਵਿੱਚ ਆ ਕੇ ਉਹਨਾਂ ਦੇ ਨਾਲ ਮਿਲ ਗਈ ਸੀ ਤੇ ਇੱਕ ਮਾਸੂਮ ਅਨਾਥ ਕੁੜੀ ਦੀ ਜ਼ਿੰਦਗੀ ਬਰਬਾਦ ਕਰਨ ਦੀ ਸਾਜ਼ਿਸ਼ ਰਚ ਰਹੀ ਸੀ।
ਉਸ ਨੇ ਪੈਸਿਆਂ ਦੇ ਲਈ ਉਸ ਨੂੰ ਅਗਵਾ ਕਰਕੇ ਵੇਚਣ ਦੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਨੇ ਇੱਕ ਭਲੇ ਆਦਮੀ ਨੂੰ ਉਸ ਦੀ ਮਦਦ ਦੇ ਲਈ ਭੇਜ ਦਿੱਤਾ, ਜਿਸ ਨਾਲ ਉਹ ਬਚ ਗਈ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੇਰੇ ਮਾਂ-ਪਿਓ ਇੰਨੇ ਨੀਚ ਕਿਵੇਂ ਗਿਰ ਸਕਦੇ ਨੇ। ਪਾਪਾ ਨੇ ਸਭ ਕੁਝ ਪੈਸਿਆਂ ਦੇ ਲਾਲਚ ਵਿੱਚ ਕੀਤਾ ਸੀ, ਪਰ ਮਾਂ ਨੇ ਤਾਂ ਇਹ ਸਭ ਸਿਰਫ ਇਸ ਲਈ ਕੀਤਾ ਕਿਉਂਕਿ ਉਹਨਾਂ ਨੂੰ ਰਵੀਨਾ ਸ਼ੁਰੂ ਤੋਂ ਹੀ ਪਸੰਦ ਨਹੀਂ ਸੀ। ਉਹ ਨਹੀਂ ਚਾਹੁੰਦੀ ਸੀ ਕਿ ਉਹ ਇਸ ਘਰ ਦੀ ਬਹੂ ਬਣੇ ਤੇ ਸਭ ਕੁਝ ਆਪਣੇ ਨਾਮ ਕਰ ਲਵੇ। ਤੇ ਮੈਂ ਸਮਝ ਨਹੀਂ ਪਾ ਰਿਹਾ ਸੀ ਕਿ ਰਵੀਨਾ ਕੀ ਕਹਿ ਰਹੀ ਹੈ, ਕਿਉਂਕਿ ਉਸ ਦੇ ਸ਼ਬਦਾਂ ਤੇ ਯਕੀਨ ਕਰਨਾ ਮੇਰੇ ਲਈ ਬਹੁਤ ਮੁਸ਼ਕਲ ਸੀ। ਮੈਂ ਕਦੇ ਆਪਣੇ ਮੰਮੀ ਤੇ ਪਾਪਾ ਦੇ ਅਸਲੀ ਰੂਪ ਨੂੰ ਨਹੀਂ ਜਾਣਿਆ ਸੀ, ਕਿਉਂਕਿ ਉਹ ਹਮੇਸ਼ਾ ਮਿੱਠੀਆਂ-ਮਿੱਠੀਆਂ ਗੱਲਾਂ ਨਾਲ ਸਾਰਿਆਂ ਦਾ ਦਿਲ ਜਿੱਤ ਲੈਂਦੇ ਸੀ। ਪਰ ਇਹੀ ਸੱਚਾਈ ਹੈ, ਜੋ ਲੋਕ ਮਿੱਠੀ ਜ਼ੁਬਾਨ ਨਾਲ ਗੱਲ ਕਰਦੇ ਨੇ, ਅਕਸਰ ਉਹੀ ਸਾਰਿਆਂ ਤੋਂ ਵੱਡਾ ਧੋਖਾ ਦਿੰਦੇ ਨੇ, ਜਦੋਂ ਕਿ ਸਖਤ ਜ਼ੁਬਾਨ ਵਾਲੇ ਲੋਕ ਗੁੱਸੇ ਵਿੱਚ ਵੀ ਸੱਚ ਬੋਲਦੇ ਨੇ। ਜਦੋਂ ਰਵੀਨਾ ਇਹ ਸਭ ਦੱਸ ਰਹੀ ਸੀ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਉਸ ਨੂੰ ਸਭ ਕੁਝ ਯਾਦ ਆ ਗਿਆ, ਕਿਵੇਂ ਉਸ ਔਰਤ ਨੇ ਉਸ ਨੂੰ ਕਾਰ ਵਿੱਚ ਬਿਠਾ ਕੇ ਬੇਹੋਸ਼ ਕਰ ਦਿੱਤਾ ਤੇ ਬੰਨ੍ਹ ਦਿੱਤਾ ਸੀ ਤਾਂ ਕਿ ਉਹ ਭੱਜ ਨਾ ਸਕੇ। ਜਦੋਂ ਉਹ ਭਲੇ ਆਦਮੀ ਨੇ ਉਸ ਨੂੰ ਸੱਚਾਈ ਦੱਸੀ ਤਾਂ ਉਹ ਕਈ ਦਿਨਾਂ ਤੱਕ ਚੁੱਪ ਰਹੀ, ਕਿਉਂਕਿ ਉਸ ਦੇ ਲਈ ਕਿਸੇ ਅਣਜਾਣ ਵਿਅਕਤੀ ਦੀ ਗੱਲ ਤੇ ਯਕੀਨ ਕਰਨਾ ਮੁਸ਼ਕਲ ਸੀ। ਪਰ ਜਦੋਂ ਉਸ ਨੂੰ ਸਮਝ ਆਈ ਤਾਂ ਉਸ ਸਭ ਤੋਂ ਵੱਡੇ ਸੰਕਟ ਤੋਂ ਬਚ ਗਿਆ, ਤਾਂ ਉਸ ਨੂੰ ਉਹੀ ਸਭ ਤੋਂ ਚੰਗਾ ਇਨਸਾਨ ਲੱਗਿਆ। ਮੈਂ ਰਵੀਨਾ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਇੰਨੀਆਂ ਤਕਲੀਫਾਂ ਤੋਂ ਗੁਜ਼ਰਨ ਦੇ ਬਾਅਦ ਵੀ ਉਹ ਮੇਰੇ ਸਾਹਮਣੇ ਮੁਸਕਰਾ ਰਹੀ ਸੀ। ਉਹ ਬਹੁਤ ਹਿੰਮਤ ਵਾਲੀ ਸੀ, ਕਿਉਂਕਿ ਉਸਨੇ ਇਕੱਲੇ ਹੀ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕੀਤਾ ਸੀ। ਪਰਮਾਤਮਾ ਨੇ ਉਸ ਦਾ ਸਾਥ ਕਦੇ ਨਹੀਂ ਛੱਡਿਆ, ਕਿਉਂਕਿ ਉਹ ਆਪਣੇ ਪਿਆਰਿਆਂ ਨੂੰ ਔਖੇ ਸਮੇਂ ਵਿੱਚ ਇਕੱਲਾ ਨਹੀਂ ਛੱਡਦਾ। ਮੁਸ਼ਕਲਾਂ ਤਾਂ ਹਰ ਇਨਸਾਨ ਦਾ ਇਮਤਿਹਾਨ ਲੈਣ ਆਉਂਦੀਆਂ ਨੇ ਤੇ ਪਰਮਾਤਮਾ ਕਦੇ ਵੀ ਕਿਸੇ ਨੂੰ ਉਸ ਦੀ ਤਾਕਤ ਤੋਂ ਜ਼ਿਆਦਾ ਬੋਝ ਨਹੀਂ ਦਿੰਦਾ। ਕੁਝ ਦਿਨਾਂ ਬਾਅਦ ਰਵੀਨਾ ਨੇ ਕਿਹਾ ਕਿ ਉਹ ਉਹਨਾਂ ਨੂੰ ਕਦੇ ਮਾਫ ਨਹੀਂ ਕਰ ਸਕਦੀ ਜਿਨ੍ਹਾਂ ਨੇ ਉਸ ਦੇ ਮਾਪਿਆਂ ਨੂੰ ਨੁਕਸਾਨ ਪਹੁੰਚਾਇਆ। ਪਰ ਉਸ ਭਲੇ ਆਦਮੀ ਨੇ ਉਸ ਨੂੰ ਸਮਝਾਇਆ ਕਿ ਸੱਚੇ ਇਨਸਾਨ ਉਹੀ ਹੁੰਦੇ ਨੇ ਜੋ ਮਾਫ ਕਰਨਾ ਜਾਣਦੇ ਨੇ, ਕਿਉਂਕਿ ਬਦਲਾ ਲੈਣਾ ਪਰਮਾਤਮਾ ਦਾ ਕੰਮ ਹੈ ਤੇ ਪਰਮਾਤਮਾ ਉਸ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਨੇ ਜੋ ਮੁਸ਼ਕਲ ਸਮੇਂ ਵਿੱਚ ਹੌਸਲਾ ਰੱਖਦੇ ਨੇ ਤੇ ਬਾਅਦ ਵਿੱਚ ਸਾਰਿਆਂ ਨੂੰ ਮਾਫ ਕਰ ਦਿੰਦੇ ਨੇ। ਮੈਂ ਉਸ ਤੋਂ ਹੈਰਾਨੀ ਦੇ ਨਾਲ ਪੁੱਛਿਆ, ਫਿਰ ਤੂੰ ਪੜ੍ਹਾਈ ਕਿਵੇਂ ਕੀਤੀ? ਉਹ ਮੁਸਕਰਾ ਕੇ ਕਹਿੰਦੀ, ਉਸ ਆਦਮੀ ਦੀ ਮਦਦ ਨਾਲ ਮੈਂ ਪੜ੍ਹਾਈ ਪੂਰੀ ਕੀਤੀ। ਉਹ ਨੇਕ ਸੀ ਤੇ ਮੁਸ਼ਕਲ ਵਿੱਚ ਹਰ ਕਿਸੇ ਦੀ ਮਦਦ ਕਰਦੇ ਸੀ। ਉਹਨਾਂ ਨੇ ਮੇਰੀ ਪੜ੍ਹਾਈ ਦਾ ਸਾਰਾ ਖਰਚਾ ਖੁਸ਼ੀ-ਖੁਸ਼ੀ ਉਠਾਇਆ ਤੇ ਕਦੇ ਮੈਨੂੰ ਕਿਸੇ ਚੀਜ਼ ਦਾ ਤਾਨਾ ਨਹੀਂ ਦਿੱਤਾ। ਉਹਨਾਂ ਦੀ ਹੀ ਇੱਛਾ ਸੀ ਕਿ ਮੈਂ ਡਾਕਟਰ ਬਣਾਂ। ਉਹ ਮੈਨੂੰ ਬੇਟੀ ਕਹਿ ਕੇ ਬੁਲਾਉਂਦੇ ਸੀ ਤੇ ਉਹਨਾਂ ਨੇ ਸੱਚਮੁੱਚ ਮੇਰੇ ਪਾਪਾ ਬਣ ਕੇ ਦਿਖਾਇਆ। ਉਹਨਾਂ ਨੇ ਕਦੇ ਮੈਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਉਸ ਦੀਆਂ ਗੱਲਾਂ ਸੁਣਦੇ ਹੋਏ ਮੇਰੀਆਂ ਅੱਖਾਂ ਝੁਕ ਗਈਆਂ। ਮੈਂ ਉਸ ਤੋਂ ਮਾਫੀ ਮੰਗਦੇ ਹੋਏ ਕਿਹਾ, ਮੈਨੂੰ ਮਾਫ ਕਰ ਦੇ ਰਵੀਨਾ, ਮੈਂ ਤੈਨੂੰ ਲੱਭ ਨਹੀਂ ਸਕਿਆ। ਉਸਨੇ ਮੁਸਕਰਾਉਂਦੇ ਹੋਏ ਕਿਹਾ, ਮੈਂ ਤੈਨੂੰ ਮਾਫ ਕਰ ਦਿੱਤਾ ਕਿਉਂਕਿ ਤੇਰਾ ਦਿਲ ਬਹੁਤ ਸਾਫ਼ ਸੀ।
ਉਸ ਦੀਆਂ ਗੱਲਾਂ ਵਿੱਚ ਉਹੀ ਬਚਪਨ ਵਾਲੀ ਮਾਸੂਮੀਅਤ ਸੀ, ਪਰ ਹੁਣ ਉਸ ਵਿੱਚ ਆਤਮ ਵਿਸ਼ਵਾਸ ਦੀ ਚਮਕ ਸੀ। ਅਗਲੇ ਦਿਨ ਹਸਪਤਾਲ ਵਿੱਚ ਉਸ ਨੇ ਮੇਰੀ ਦੇਖਭਾਲ ਕੀਤੀ, ਹਰ ਵਕਤ ਮੇਰਾ ਖਿਆਲ ਰੱਖਿਆ। ਮੈਂ ਬਹੁਤ ਖੁਸ਼ ਸੀ, ਪਰ ਮਨ ਵਿੱਚ ਕਿਤੇ ਬੇਚੈਨੀ ਵੀ ਸੀ। ਆਖਰ ਮੈਂ ਹਿੰਮਤ ਕਰਕੇ ਪੁੱਛਿਆ ਕਿ ਤੂੰ ਵਿਆਹ ਕੀਤਾ? ਉਹ ਮੁਸਕਰਾਈ ਤੇ ਕਹਿੰਦੀ, ਨਹੀਂ, ਮੈਂ ਜ਼ਿੰਦਗੀ ਵਿੱਚ ਇੱਕ ਹੀ ਵਾਰ ਹਾਂ ਕਿਹਾ ਸੀ ਤੇ ਉਹ ਵਚਨ ਅੱਜ ਵੀ ਕਾਇਮ ਹੈ। ਉਸ ਦੀ ਇਹ ਗੱਲ ਸੁਣ ਕੇ ਮੇਰਾ ਦਿਲ ਖਿੜ ਉੱਠਿਆ। ਮੈਂ ਵੀ ਇਹੀ ਚਾਹੁੰਦਾ ਸੀ ਕਿ ਉਹ ਆਪਣਾ ਬਾਕੀ ਜੀਵਨ ਮੇਰੇ ਨਾਲ ਗੁਜ਼ਾਰੇ, ਪਰ ਕੁਝ ਦਿਨਾਂ ਬਾਅਦ ਉਹ ਫਿਰ ਚਲੀ ਗਈ। ਹਸਪਤਾਲ ਵਿੱਚ ਮੇਰੇ ਠੀਕ ਹੋਣ ਦੇ ਬਾਅਦ ਜਦੋਂ ਮੈਂ ਘਰ ਆਇਆ ਤਾਂ ਦਿਲ ਵਿੱਚ ਸਕੂਨ ਸੀ ਕਿ ਮੈਨੂੰ ਮੇਰੀ ਰਵੀਨਾ ਮਿਲ ਗਈ ਸੀ। ਇੱਕ ਦਿਨ ਮੈਂ ਉਸ ਨੂੰ ਮਿਲਣ ਹਸਪਤਾਲ ਗਿਆ ਤਾਂ ਉਹ ਉੱਥੇ ਨਹੀਂ ਸੀ। ਪਤਾ ਲੱਗਾ ਕਿ ਉਸ ਦਾ ਟਰਾਂਸਫਰ ਕਿਸੇ ਦੂਜੇ ਸ਼ਹਿਰ ਵਿੱਚ ਹੋ ਗਿਆ ਹੈ। ਮੇਰਾ ਦਿਲ ਘਬਰਾਉਣ ਲੱਗਿਆ। ਉਸਨੇ ਮੇਰੇ ਲਈ ਛੋਟਾ ਜਿਹਾ ਇੱਕ ਪੱਤਰ ਛੱਡਿਆ ਸੀ, ਜਿਸ ਵਿੱਚ ਲਿਖਿਆ ਸੀ, ਮੈਨੂੰ ਮਾਫ਼ ਕਰ ਦੇਣਾ। ਜਿਵੇਂ ਹੀ ਮੈਂ ਉਹ ਸ਼ਬਦ ਪੜ੍ਹੇ, ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ ਤੇ ਅੱਖਾਂ ਵਿੱਚ ਪਾਣੀ ਆ ਗਿਆ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਮੈਂ ਰਵੀਨਾ ਨੂੰ ਖੋਣਾ ਨਹੀਂ ਚਾਹੁੰਦਾ ਸੀ। ਮੇਰੀ ਜ਼ਿੰਦਗੀ ਹੁਣ ਉਸਦੇ ਸਹਾਰੇ ਤੇ ਸੀ। ਉਸਦੇ ਬਿਨਾਂ ਜਿਉਣਾ ਮੇਰੇ ਲਈ ਮੁਮਕਿਨ ਸੀ। ਮੈਂ ਉਸਦੇ ਖੱਤ ਨੂੰ ਸੀਨੇ ਨਾਲ ਲਗਾਇਆ ਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਝਰ-ਝਰ ਵਹਿਣ ਲੱਗੇ। 5 ਸਾਲ ਬੀਤ ਚੁੱਕੇ ਸੀ। ਮੈਂ ਰਵੀਨਾ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਮੈਨੂੰ ਕਿਤੇ ਨਾ ਮਿਲੀ। ਮੈਂ ਕਲਰਕ ਦੀ ਨੌਕਰੀ ਛੱਡ ਦਿੱਤੀ ਤੇ ਇੱਕ ਕਾਲਜ ਵਿੱਚ ਪੜ੍ਹਾਉਣ ਲੱਗ ਗਿਆ। ਲੋਕ ਮੈਨੂੰ ਟੀਚਰ ਕਹਿਣ ਲੱਗੇ, ਪਰ ਮੇਰੇ ਅੰਦਰ ਇੱਕ ਗਹਿਰਾ ਖਾਲੀਪਣ ਸੀ। ਕਦੇ-ਕਦੇ ਸੁਪਨੇ ਵਿੱਚ ਅਚਾਨਕ ਰਵੀਨਾ ਦਿਖਾਈ ਦਿੰਦੀ। ਉਹ ਕਹਿੰਦੀ, ਮੈਨੂੰ ਗੁੱਡੀ ਲਿਆ ਕੇ ਦੇ, ਤੇ ਮੈਂ ਹੈਰਾਨ ਹੋ ਕੇ ਜਾਗ ਜਾਂਦਾ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ, ਕਿਉਂਕਿ ਮੈਂ ਉਸ ਨੂੰ ਭੁਲਾਉਣ ਦੀ ਜਿੰਨੀ ਵੀ ਕੋਸ਼ਿਸ਼ ਕਰਦਾ, ਮੈਂ ਉਸ ਨੂੰ ਕਦੇ ਭੁਲਾ ਨਾ ਸਕਿਆ। ਮੈਂ ਉਸ ਵਿੱਚ ਕਦੇ ਸਫਲ ਨਾ ਹੋ ਸਕਿਆ। ਉਹ ਮੇਰੇ ਦਿਲ ਵਿੱਚ ਵਸ ਚੁੱਕੀ ਸੀ ਤੇ ਦਿਲ ਵਿੱਚ ਵਸਣ ਵਾਲੇ ਕਦੇ ਨਹੀਂ ਨਿਕਲਦੇ। ਇੱਕ ਦਿਨ ਕਾਲਜ ਦੇ ਸਾਹਮਣੇ ਇੱਕ ਵੱਡੀ ਕਾਰ ਆ ਕੇ ਰੁਕੀ। ਉਸ ਵਿੱਚ ਇੱਕ ਛੋਟਾ ਜਿਹਾ ਬੱਚਾ ਉਤਰਿਆ। ਉਸ ਦੇ ਹੱਥ ਵਿੱਚ ਇੱਕ ਛੋਟੀ ਜਿਹੀ ਗੁੱਡੀ ਸੀ। ਉਸ ਨੇ ਉਹ ਗੁੱਡੀ ਮੈਨੂੰ ਦੇ ਦਿੱਤੀ ਤੇ ਕਿਹਾ, ਰਵੀਨਾ ਮੰਮਾ ਨੇ ਤੁਹਾਨੂੰ ਭੇਜੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਵਾਅਦਾ ਪੂਰਾ ਹੋਇਆ। ਮੈਂ ਹੈਰਾਨ ਤੇ ਬੇਚੈਨ ਹੋ ਗਿਆ। ਜਦੋਂ ਮੈਂ ਉਸ ਗੁੱਡੀ ਨੂੰ ਖੋਲ੍ਹਿਆ ਤਾਂ ਉਸ ਵਿੱਚੋਂ ਇੱਕ ਛੋਟੀ ਜਿਹੀ ਪਰਚੀ ਮਿਲੀ। ਉਸ ਪਰਚੀ ਤੇ ਲਿਖੇ ਸ਼ਬਦ ਪੜ੍ਹ ਕੇ ਮੇਰੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਮੈਂ ਅੱਜ ਵੀ ਤੇਰੀ ਹੀ ਹਾਂ ਰਵੀਨਾ ਹਾਂ ਤੇ ਆਪਣੇ ਆਖਰੀ ਸਾਹਾਂ ਤੱਕ ਤੇਰੀ ਹੀ ਰਹਾਂਗੀ। ਜੇ ਮੈਨੂੰ ਮਿਲਣਾ ਹੈ ਤਾਂ ਉਸ ਪੁਰਾਣੇ ਨਿੰਮ ਦੇ ਦਰਖਤ ਦੇ ਹੇਠਾਂ ਆ ਜਾਣਾ, ਜਿੱਥੇ ਮੈਂ ਬਚਪਨ ਤੋਂ ਖੇਡਿਆ ਕਰਦੀ ਸੀ। ਰਵੀਨਾ ਦਾ ਉਹ ਖੱਤ ਪੜ੍ਹ ਕੇ ਮੇਰਾ ਦਿਲ ਖੁਸ਼ੀ ਨਾਲ ਝੂਮ ਉੱਠਿਆ। ਮੇਰੀ ਰਵੀਨਾ ਮੈਨੂੰ ਬੁਲਾ ਰਹੀ ਸੀ ਤੇ ਮੈਂ ਉਸੇ ਵੇਲੇ ਆਪਣਾ ਮੋਟਰਸਾਈਕਲ ਲੈ ਕੇ ਪਿੰਡ ਦੇ ਵੱਲ ਨਿਕਲ ਪਿਆ। ਇਸ ਤਰ੍ਹਾਂ ਲੱਗ ਰਿਹਾ ਸੀ ਮੰਨੋ ਮੈਂ ਹਵਾ ਵਿੱਚ ਉੱਡ ਰਿਹਾ ਹੋਵਾਂ। ਸ਼ਾਮ ਢਲ ਰਹੀ ਸੀ ਤੇ ਜਦੋਂ ਮੈਂ ਪਿੰਡ ਪਹੁੰਚਿਆ, ਠੰਡੀ ਹਵਾ ਮੇਰੇ ਸਵਾਗਤ ਵਿੱਚ ਵਹਿ ਰਹੀ ਸੀ ਤੇ ਮੇਰਾ ਦਿਲ ਉਮੀਦ ਨਾਲ ਧੜਕ ਰਿਹਾ ਸੀ। ਮੈਂ ਉਸ ਪੁਰਾਣੇ ਨਿੰਮ ਦੇ ਦਰਖਤ ਦੇ ਹੇਠਾਂ ਪਹੁੰਚਿਆ, ਪਰ ਉੱਥੇ ਕੋਈ ਨਹੀਂ ਸੀ। ਮੈਂ ਬਹੁਤ ਦੇਰ ਤੱਕ ਇੰਤਜ਼ਾਰ ਕਰਦਾ ਰਿਹਾ, ਪਰ ਰਵੀਨਾ ਨਹੀਂ ਆਈ। ਤਾਂ ਮੇਰੀ ਨਜ਼ਰ ਦਰਖਤ ਦੇ ਹੇਠਾਂ ਬਣੇ ਇੱਕ ਮਿੱਟੀ ਦੇ ਢੇਰ 'ਤੇ ਪਈ। ਉਸ 'ਤੇ ਪੱਥਰ 'ਤੇ ਲਿਖਿਆ ਸੀ, ਰਵੀਨਾ ਰਹਿਮਾਨ ਮਲਕ। ਇਹ ਨਾਮ ਪੜ੍ਹਦੇ ਹੀ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਰਵੀਨਾ ਮੈਨੂੰ ਛੱਡ ਕੇ ਜਾ ਚੁੱਕੀ ਸੀ। ਮੈਂ ਜ਼ਮੀਨ 'ਤੇ ਬੈਠ ਗਿਆ ਤੇ ਉੱਚੀ ਉੱਚੀ ਰੋ ਪਿਆ। ਪਿੰਡ ਵਾਲੇ ਲੋਕ ਮੈਨੂੰ ਦੇਖ ਰਹੇ ਸੀ, ਇੱਕ ਦੀਵਾਨੇ ਆਦਮੀ ਨੂੰ ਜੋ ਆਪਣੇ ਵਿਛੜੇ ਪਿਆਰ ਦੇ ਲਈ ਹੁਣ ਵੀ ਰੋ ਰਿਹਾ ਸੀ, ਪਰ ਕੋਈ ਵੀ ਮੇਰੀ ਮਦਦ ਦੇ ਲਈ ਅੱਗੇ ਨਹੀਂ ਆਇਆ, ਨਾ ਹੀ ਕਿਸੇ ਨੇ ਮੈਨੂੰ ਹੌਸਲਾ ਦਿੱਤਾ। ਉਹ ਬੱਚਾ ਜਿਸ ਨੇ ਮੈਨੂੰ ਗੁੱਡੀ ਦਿੱਤੀ ਸੀ, ਦਰਅਸਲ ਇੱਕ ਅਨਾਥ ਬੱਚਾ ਸੀ ਤੇ ਉਸ ਦੀ ਪਰਵਰਿਸ਼ ਰਵੀਨਾ ਨੇ ਕੀਤੀ ਸੀ। ਉਹ ਉਸ ਦੇ ਲਈ ਮਾਂ ਵੀ ਸੀ ਤੇ ਪਾਪਾ ਵੀ ਸੀ। ਰਵੀਨਾ ਨੇ ਆਪਣੀ ਜ਼ਿੰਦਗੀ ਦੇ ਆਖਰੀ ਦਿਨਾਂ ਵਿੱਚ ਹੀ ਆਪਣੀ ਸਾਰੀ ਜਾਇਦਾਦ ਉਸ ਬੱਚੇ ਦੇ ਨਾਮ ਕਰ ਦਿੱਤੀ ਸੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਉਹ ਵੀ ਜ਼ਿੰਦਗੀ ਵਿੱਚ ਦਰ-ਦਰ ਦੀਆਂ ਠੋਕਰਾਂ ਖਾਏ। ਉਸ ਦੀ ਇੱਛਾ ਸੀ ਕਿ ਉਹ ਉਸ ਬੱਚੇ ਦਾ ਭਵਿੱਖ ਉੱਜਲ ਤੇ ਚੰਗਾ ਹੋ ਜਾਏ। ਆਪਣੀ ਮੌਤ ਦੇ ਕੁਝ ਦਿਨ ਪਹਿਲਾਂ ਉਸਨੇ ਇਹ ਨੇਕ ਕੰਮ ਕੀਤਾ ਸੀ ਕਿ ਸਭ ਮੈਨੂੰ ਪਿੰਡ ਵਾਲਿਆਂ ਤੋਂ ਹੀ ਪਤਾ ਲੱਗਿਆ ਸੀ। ਉਹਨਾਂ ਨੇ ਦੱਸਿਆ ਕਿ ਉਹ ਬੱਚਾ ਰੋਜ਼ ਉਸ ਦੀ ਕਬਰ 'ਤੇ ਆਉਂਦਾ ਹੈ, ਉੱਥੇ ਸਫਾਈ ਕਰਦਾ ਹੈ ਤੇ ਫੁੱਲ ਚੜਾਉਂਦਾ ਹੈ ਤੇ ਰਵੀਨਾ ਦੀ ਆਖਰੀ ਇੱਛਾ ਦੇ ਅਨੁਸਾਰ ਉਸ ਇਕੱਲੇ ਨੇ ਹੀ ਉਸ ਨੂੰ ਇਸ ਨਿੰਮ ਦੇ ਦਰਖਤ ਦੇ ਹੇਠ ਦਫਨਾਇਆ ਸੀ, ਜਿੱਥੇ ਉਸਨੇ ਆਪਣੀ ਜ਼ਿੰਦਗੀ ਦੇ ਜ਼ਿਆਦਾਤਰ ਪਲ ਗੁਜ਼ਾਰੇ ਸੀ। ਉਹ ਰਾਤ ਮੈਂ ਉਸ ਦੀ ਕਬਰ ਦੇ ਕੋਲ ਬੈਠ ਕੇ ਗੁਜ਼ਾਰ ਦਿੱਤੀ, ਕਿਉਂਕਿ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਹ ਮੈਨੂੰ ਇਕੱਲਾ ਇਸ ਤਰ੍ਹਾਂ ਛੱਡ ਕੇ ਜਾ ਸਕਦੀ ਹੈ, ਪਰ ਹੁਣ ਉਹ ਜਾ ਚੁੱਕੀ ਸੀ। ਸਵੇਰ ਹੁੰਦੇ ਹੀ ਮੈਂ ਉਹ ਗੁੱਡੀ ਉਸ ਦੀ ਕਬਰ 'ਤੇ ਰੱਖ ਦਿੱਤੀ ਤੇ ਘਰੇ ਆ ਗਿਆ, ਕਿਉਂਕਿ ਜਿਸ ਨਾਲ ਮੈਂ ਮਿਲਣ ਪਿੰਡ ਗਿਆ ਸੀ ਉਹ ਹੁਣ ਇਸ ਦੁਨੀਆ ਵਿੱਚ ਨਹੀਂ ਸੀ। ਇਸ ਲਈ ਉੱਥੇ ਰਹਿਣ ਦਾ ਕੋਈ ਮਤਲਬ ਹੀ ਨਹੀਂ ਸੀ। ਸ਼ਹਿਰ ਆ ਕੇ ਮੈਂ ਇੱਕ ਕਾਲਜ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ, ਪਰ ਮੈਂ ਆਪਣੇ ਦਿਲ ਵਿੱਚੋਂ ਕਦੇ ਵੀ ਰਵੀਨਾ ਨੂੰ ਕੱਢ ਨਾ ਸਕਿਆ। ਉਸ ਨੂੰ ਭੁੱਲਣ ਦੀ ਕੋਸ਼ਿਸ਼ ਬਹੁਤ ਕੀਤੀ, ਪਰ ਹਰ ਵਾਰ ਅਸਫਲ ਰਿਹਾ, ਕਿਉਂਕਿ ਮੇਰੇ ਲਈ ਉਸ ਨੂੰ ਦਿਲ ਤੋਂ ਮਿਟਾਉਣਾ ਬਹੁਤ ਮੁਸ਼ਕਲ ਸੀ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਇੱਦਾਂ ਦੀ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਕਹਾਣੀ ਸੁਣਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।